ਝਾੜੂ ਵਾਲਿਆਂ ਪਿੱਛੇ ਮੈਂ ਸਰਕਾਰ ਪਿੱਛੇ ਲੜੀ ਵੀ ਆ ਸਰੀਕੇ ਨਾਲ, ਤੇ ਜਮਾਂ ਮੈਂ ਠੋਕ ਠੋਕ ਕੇ ਆਖਿਆ ਸੀ ਮੈਂ ਝਾੜੂ ਨੂੰ ਵੋਟ ਪਾਉਂਗੀ।
ਅੱਛਾ ਜੀ, ਅੱਛਾ
ਕਿਸੇ ਨੇ ਇੱਕ ਰੁਪਈਆ ਨਹੀਂ ਦਿੱਤਾ ਮੈਨੂੰ।
ਅੱਛਾ ਜੀ,
ਮੇਰੇ ਮੀਟਰ ਨਹੀਂ ਸੀ ਲੱਗਦਾ, ਮੀਟਰ ਨਹੀਂ ਲਵਾ ਕੇ ਦਿੱਤਾ ਇਹਨਾਂ ਨੇ।
ਫਰੀਦਕੋਟ ਹਲਕਾ ਹੈ, ਜੇ ਨਾ ਸੂਬਾ ਜਿੱਤੇ ਤੇ ਜੋ ਮਰਜ਼ੀ ਕਰ ਲਈ।
ਅੱਛਾ ਜੀ,
ਨਹੀਂ, ਉਹ ਲੱਖੇ ਸਿਧਾਣੇ ਦਾ ਕੋਈ ਆਧਾਰ ਨਹੀਂ ਹੈ ਸਾਡੇ ਏਰੀਏ ਦੇ ਵਿੱਚ। ਮੇਰਾ ਖਿਆਲ ਕਿਤੇ ਵੀ ਖੜੇ ਹੋ ਜਾਣ, ਕਿਉਂਕਿ ਉਹਨਾਂ ਨੂੰ ਲੋਕ ਨਹੀਂ ਵੋਟ ਪਾਉਂਦੇ।
ਆਸ ਕੀਤੀ ਸੀ ਵੀ ਝਾੜੂ ਵਾਲੇ ਮੈਨੂੰ ਲਵਾ ਕੇ ਦੇਣਗੇ, ਝਾੜੂ ਵਾਲਿਆਂ ਨੇ ਸਾਰਿਆਂ ਨੂੰ ਟੋਟਲ ਜਵਾਬ ਦਿੱਤਾ। ਸਣੇ ਦਫ਼ਤਰ 'ਚ ਵੀ ਜਾ ਕੇ ਆਈ ਆ, ਜਵਾਬ ਦਿੱਤਾ ਇਹਨਾਂ ਨੇ ਤੋੜ ਕੇ।
ਠੀਕ ਇਹ ਤਾਂ
ਪਾਵਾਂਗੇ ਵੋਟਾਂ ਅਸੀਂ ਜੁੱਤੀਆਂ ਪਾ ਕੇ ਨਾ ਹਾਰ ਚ ਪਰੋ ਕੇ ਰੱਖੀਆਂ ਪਈਆਂ।
ਤਾਂ ਇਹਨਾਂ ਦੇ ਜਿਹੜੇ ਐਮ ਐਲ ਏ ਉਹ ਪਿੰਡਾਂ 'ਚ ਨਹੀਂ ਆਉਂਦੇ, ਕਿਉਂਕਿ ਇਹਨਾਂ ਨੇ ਆਪ ਕਿਹਾ ਸੀਗਾ ਵੀ ਸੱਥਾਂ ਦੇ ਵਿੱਚੋਂ ਸਰਕਾਰ ਚੱਲੂ, ਉਹ ਚੱਲ ਹੀ ਨਹੀਂ ਰਹੀ। ਇਹਨਾਂ ਨੂੰ ਲੋਕ ਕੁੱਟਣਗੇ।
ਅੱਛਾ ਜੀ,
ਇਹਨਾਂ ਨੇ ਖੁਦ ਕਿਹਾ ਸੀ ਵੀ ਡਲੇ ਮਾਰੋ, ਵੀ ਪਹਿਲਾਂ ਵਾਲੀਆਂ ਸਰਕਾਰਾਂ ਦੇ ਡਲੇ ਮਾਰੋ ਤੁਸੀਂ, ਅਤੇ ਇਹਨਾਂ ਦੇ ਡਲੇ ਖੁਦ ਦੇ ਵੱਜਣਗੇ ਹੁਣ। ਕਿਉਂ
ਆਪਾਂ ਤਾਂ ਨਹੀਂ ਪਾਉਂਦੇ।
ਅੱਛਾ ਜੀ,
ਹਾਂ, ਮੈਂ ਤਾਂ ਬਾਦਲ ਨੂੰ ਪਾ ਦੂੰਗੀ, ਪਰ ਇਹਨਾਂ ਨੂੰ ਨਹੀਂ ਪਾਉਂਦੀ, ਝਾੜੂ ਵਾਲਿਆਂ ਨੂੰ ਹੁਣ।
ਅੱਛਾ। ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਲੋਕਾਂ ਦੇ ਨਾਲ ਲੋਕਾਂ ਦੇ ਵਿੱਚ ਖੜ ਕੇ ਗੱਲਬਾਤ ਕਰਾਂਗੇ, ਪੁੱਛਾਂਗੇ ਕਿ ਹੁਣ ਤੱਕ ਸਰਕਾਰਾਂ ਰਹੀਆਂ ਨੇ, ਸਰਕਾਰਾਂ ਨੇ ਇਹਨਾਂ ਲੋਕਾਂ ਤੇ ਰਾਜ ਕੀਤਾ ਤੇ ਲੋਕਤੰਤਰ ਦੇ ਦਿਨ ਆਏ ਨੇ, ਕੀਮਤੀ ਵੋਟ ਦੇ ਕੇ ਸਰਕਾਰਾਂ ਬਣਾਉਂਦੇ ਨੇ। ਪੁੱਛਦੇ ਆ ਇਹਨਾਂ ਨੂੰ, ਸਰਕਾਰਾਂ ਬਣਾਈਆਂ ਸੀ ਕਿ ਚੰਗਾ ਕੀਤਾ ਜਾਂ ਮਾੜਾ ਕੀਤਾ, ਪਿਛਲੀਆਂ ਸਰਕਾਰਾਂ ਚੰਗੀਆਂ ਸੀ ਜਾਂ ਇਹ ਚੰਗੇ?
ਸਾਡੇ ਵਰਗੇ ਗਰੀਬਾਂ ਨੂੰ ਕਿਹੜਾ ਕੁਛ ਮਿਲਦਾਗਾ? ਕੀ ਕਰਕੇ ਸਾਡੇ ਕੋਈ ਸੁਣਦਾ ਹੀ ਨਹੀਂ। ਧਰਨੇ ਗ- ਉੱਥੇ ਵੀ ਜਾ ਕੇ ਵੇਖ ਲਿਆ, ਕਿਸੇ ਨੇ ਕੋਈ ਨਹੀਂ ਸੁਣਦਾ ਕੋਈ ਸਾਡੀ।
ਹੁਣ ਆਉਣਗੇ ਤੁਹਾਡੇ ਘਰਾਂ 'ਚ ਉਦੋਂ ਪੁੱਛ ਲਓ।
ਆਉਣਗੇ ਤਾਂ ਕੋਈ ਨਹੀਂ, ਉਹ ਤਾਂ ਮੈਂ ਪੁੱਛ ਲੂੰਗੀ। ਇਹਨਾਂ ਪਿੱਛੇ ਮੈਂ ਝਾੜੂ ਵਾਲਿਆਂ ਪਿੱਛੇ ਮੈਂ ਸਰਕਾਰ ਪਿੱਛੇ ਲੜੀ ਵੀ ਆ ਸਰੀਕੇ ਨਾਲ, ਤੇ ਜਮਾਂ ਮੈਂ ਠੋਕ ਠੋਕ ਕੇ ਆਖਿਆ ਸੀ ਮੈਂ ਝਾੜੂ ਨੂੰ ਵੋਟ ਪਾਉਂਗੀ।
ਅੱਛਾ ਜੀ, ਅੱਛਾ
ਕਿਸੇ ਨੇ ਇੱਕ ਰੁਪਈਆ ਨਹੀਂ ਦਿੱਤਾ ਮੈਨੂੰ।
ਅੱਛਾ ਜੀ।
ਮੇਰੇ ਮੀਟਰ ਨਹੀਂ ਸੀ ਲੱਗਦਾ, ਮੀਟਰ ਨਹੀਂ ਲਵਾ ਕੇ ਦਿੱਤਾ ਇਹਨਾਂ ਨੇ ਮੈਨੂੰ।
ਇਹ ਤਾਂ ਕਹਿੰਦੇ ਸਰਕਾਰੀ ਬਹੁਤ ਚੰਗੀ ਹੈ, ਤੁਸੀਂ ਨਿੰਦਿਆ ਕਰੀ ਜਾਂਦੇ।
ਕੋਈ ਸਰਕਾਰ ਚੰਗੀ ਨਹੀਂ, ਮੇਰੇ ਭਾਰੀ ਤਾਂ ਕੁਛ ਨਹੀਂ, ਜਦੋਂ ਮੈਨੂੰ ਕੁਛ ਨਹੀਂ ਦਿੱਤਾਗਾ।
ਅੱਛਾ,
ਹਾਂ, ਡੱਕਾ ਨਹੀਂ ਦਿੱਤਾ ਮੈਨੂੰ ਤਾਂ।
ਮੀਟਰ ਲਗਵਾਉਣਾ ਸੀ,
ਹਾਂ, ਮੀਟਰ ਲਵਾਉਣਾ ਸੀ, ਮੀਟਰ ਦੇ ਸਾਈਨ ਨਹੀਂ ਕਰੇ ਸੀ ਕਿਸੇ ਨੇ, ਮੀਟਰ ਨੂੰ ਨਹੀਂ ਕਿਹਾ ਸੀ ਵੀ ਲਵਾ ਦਿੰਨੇ ਇਸ ਤੇਰਾ।
ਹੁਣ ਲੱਗ ਗਿਆ ਮੀਟਰ।
ਹਾਂ, ਹੁਣ ਮੀਟਰ ਆਪਦਾ ਲਵਾਇਆ ਸੀ। ਹੋਰ ਸਰਕਾਰ ਦੀਆਂ ਮਿੰਨਤਾਂ ਕਰ ਕਰਕੇ ਜਿਨ੍ਹਾਂ ਨੂੰ ਮੈਂ ਆਸ ਕੀਤੀ ਸੀ ਵੀ ਝਾੜੂ ਵਾਲੇ ਮੈਨੂੰ ਲਵਾ ਕੇ ਦੇਣਗੇ, ਝਾੜੂ ਵਾਲਿਆਂ ਨੇ ਸਾਰਿਆਂ ਨੂੰ ਟੋਟਲ ਜਵਾਬ ਦਿੱਤਾ। ਸਣੇ ਦਫ਼ਤਰ 'ਚ ਵੀ ਜਾ ਕੇ ਆਈ ਹਾਂ, ਜਵਾਬ ਦਿੱਤਾ ਇਹਨਾਂ ਨੇ ਤੋੜ ਕੇ।
ਠੀਕ ਹੈ। ਇਹ ਤਾਂ ਫਲੈਕਸ ਬੋਰਡ ਲਾਈ ਜਾਂਦੇ, ਕਹਿੰਦੇ ਸਰਕਾਰੀ ਸਾਡੀ ਇਮਾਨਦਾਰ ਆ।
ਸਰਕਾਰੀ ਆਪਾਂ ਨੂੰ ਸਾਨੂੰ ਨਹੀਂ ਪਤਾ ਲੋਕਾਂ ਭਾਦੀ ਹੋਊਗੀ, ਪਰ ਮੈਂ ਤਾਂ ਬੋ- ਮੀਟਰ ਵੀ ਨਹੀਂ ਲਵਾ ਸਕੇ।
ਅੱਛਾ ਜੀ,
ਹਾਂ, ਜਵਾਬ ਦਿੱਤਾ ਇਹਨਾਂ ਨੇ, ਕਹਿੰਦੇ ਅਸੀਂ ਨਹੀਂ ਲਵਾ ਕੇ ਦਿੰਦੇ। ਮੈਂ ਗਈ ਆਪ ਇਹਨਾਂ ਪਿੱਛੇ, ਮੈਂ ਲੜੀ ਵੀ ਆ ਨਾਲੇ ਆਪਦੇ ਆਂਢੀਆਂ ਗੁਆਂਢੀਆਂ ਨਾਲ।
ਕਾਲੀ ਤੇ ਕਾਲੀ ਤੇ ਕਾਂਗਰਸੀ ਚੰਗੇ ਸੀ ਫਿਰ?
ਨਾ, ਅਸੀਂ ਕਾਲੀ ਕਾਲੀ ਚੰਗੇ ਹੀ ਸੀਗੇ ਕਾਲੀ ਤਾਂ ਫਿਰ ਨਾ ਚੱਲ ਕਿਸੇ ਦਾ ਤਾਂ ਭਲਾ ਕਰਦੇ ਸੀ, ਕੁਛ ਨਾ ਕੁਛ ਤਾਂ ਕਰਦੇ ਸੀ।
ਹਾਂ,
ਇਹਨਾਂ ਨੇ ਤਾਂ ਕਹਿ ਕਹਿ ਕੇ ਵਾਅਦੇ ਕਰਕੇ ਕੋਈ ਵੀ ਨਹੀਂ ਪੂਰਾ ਕੀਤਾ। ਗਰੀਬਾਂ ਦਾ ਕੀ ਵਾਅਦਾ ਪੂਰਾ ਕੀਤਾ? ਨਾ ਕਿਸੇ ਦੀ ਪੈਨਸ਼ਨ ਵਧੀ ਹੈ ਤੇ ਨਾ ਕਿਸੇ ਨੂੰ ਕੋਈ ਇਹਨਾਂ ਨੇ ਹਜ਼ਾਰ ਰੁਪਈਆ ਪਾਇਆ। ਕਿਹਾ ਸੀ ਇਹਨਾਂ ਨੇ, ਆਂਦੇ ਸੀ ਅਸੀਂ ਇਹ ਗੱਲ ਹੋਈ ਹੋਣ ਨਹੀਂ ਦਿੰਦੇ, ਹਜ਼ਾਰ ਰੁਪਈਆ ਪਾਵਾਂਗੇ। ਅਸੀਂ ਤਾਂ ਵੇਖਿਆ ਨਹੀਂ ਹਜੇ ਤੱਕ ਵੀ ਹਜ਼ਾਰ ਰੁਪਈਆ ਵੀ ਕਿੱਥੇ ਪਾਏਗਾ।
ਖਾਤਾ ਚੈੱਕ ਕਰਾ ਲੈਂਦੇ ਆ ਗਏ ਹੁਣੇ।
ਸਾਰਾ ਕੁਛ ਕਰਾਇਆ, ਖਾਤੇ ਸਾਰੇ ਚੈੱਕ ਕਰੇ, ਜਮਾਂ ਖਾਲੀ ਆ।
ਅੱਛਾ ਜੀ,
ਨਹੀਂ ਵਿਸ਼ਵਾਸ ਆਉਂਦਾ ਤਾਂ ਦੂਰੀ ਯਾਰ ਕਰਾ ਦਾਂਗੇ, ਇਹਨਾਂ ਨੂੰ ਵਿਖਾ ਦਾਂਗੇ, ਪਰ ਹੈ ਨਹੀਂ।
ਨਹੀਂ ਤੇ ਹੁਣ ਵੋਟਾਂ ਲੈਣ ਆਉਣਗੇ ਤੇ ਕਹਿੰਦੇ ਕਿ ਕਰਮਜੀਤ ਅਨਮੋਲ ਆ ਜਿਹੜਾ, ਉਹਨਾਂ ਨੂੰ ਟਿਕਟ ਦੇ ਦਿੱਤੀ ਆ ਲੋਕ ਸਭਾ ਤੋਂ। ਪਤਾ ਤੁਹਾਨੂੰ ਵੋਟਾਂ ਆ ਗਈਆਂ ਹੁਣ
ਹਾਂ, ਵੋਟਾਂ ਤਾਂ ਤੁਹਾਨੂੰ ਪਤਾ ਹੈਗਾ।
ਤੇ ਵੋਟਾਂ ਪਾਉਂਗੇ ਫਿਰ ਹੁਣ?
ਨਾ, ਮੈਂ ਤਾਂ ਨਹੀਂ ਪਾਉਂਦੀ।
ਅੱਛਾ ਜੀ।
ਉੱਧਰ ਦਾ ਜਵਾਬ ਆ ਯਾਰ, ਆਪਾਂ ਤਾਂ ਨਹੀਂ ਪਾਉਂਦੇ।
ਅੱਛਾ ਜੀ।
ਹਾਂ, ਮੈਂ ਤਾਂ ਬਾਦਲ ਨੂੰ ਪਾ ਦੂੰਗੀ, ਪਰ ਇਹਨਾਂ ਨੂੰ ਨਹੀਂ ਪਾਉਂਦੀ, ਝਾੜੂ ਵਾਲਿਆਂ ਨੂੰ ਹੁਣ।
ਅੱਛਾ ਜੀ, ਬਾਦਲ ਕਿਆਂ ਨੂੰ ਪੱਕਾ ਪਾਉਂਗੇ?
ਹਾਂ, ਪਾ ਦੂੰਗੇ ਬਾਦਲ ਨੂੰ, ਮੈਂ ਤਾਂ ਬਾਦਲ ਨੂੰ ਪਾਉਣੀ ਆ।
ਠੀਕ ਹੈ ਜੀ।
ਬਾਦਲ ਤੇ ਜਿੰਨੇ ਕੁ ਵਾਅਦੇ ਕਰਦਾ, ਚੱਲ ਕੁਛ ਤਾਂ ਪੂਰੇ ਕਰਦਾ ਸੀ, ਅੱਧ ਪਚੱਧ ਤਾਂ ਕਰਦਾ ਸੀ। ਇਹਨਾਂ ਨੇ ਤਾਂ ਇੱਕ ਵਾਅਦਾ ਵੀ ਨਹੀਂ ਪੂਰਾ ਕੀਤਾ ਕਿਸੇ ਦਾ।
ਬਾਹਲੇ ਲੋਕ ਤਾਂ ਇਹ ਕਹਿੰਦੇ ਆ ਕਿ ਰਾਸ਼ਨ ਕਾਰਡ ਚਲਾਈ ਉਹਨਾਂ ਨੇ ਸੀ ਬਾਦਲ ਕਿਆਂ ਨੇ।
ਹਾਂ, ਬਾਦਲ ਨੇ ਚਲਾਏ ਸੀ ਰਾਸ਼ਨ ਕਾਰਡ ਸੀ ਤਾਂ ਉਹਦੇ ਹੀ ਚੱਲੇ।
ਹੂੰ,
ਚੱਲ ਹੁਣ ਭਲਾਂ ਦੀ ਕਹਿ ਦਿੰਦੇ ਆ ਵੀ ਸੈਂਟਰ ਸਰਕਾਰ ਵੱਲੋਂ ਆਉਂਦਾ ਸਾ- ਸਮਾਨ, ਤੇ ਚਲਾਇਆ ਤਾਂ ਬਾਦਲ ਨੇ ਹੀ ਆ, ਬਣਾਏ ਵੀ ਬਾਦਲ ਨੇ ਸੀ, ਉੱਥੋਂ ਹੀ ਆਉਂਦਾ ਸੀਗਾ ਰਾਸ਼ਨ ਉਦੋਂ।
ਠੀਕ ਹੈ। ਤੇ ਹੁਣ ਇਹਨਾਂ ਵੱਲੋਂ ਤਾਂ ਆਟਾ ਵੰਡਿਆ ਜਾਂਦਾ ਪਿੰਡਾਂ ਦੇ ਵਿੱਚ, ਤੁਹਾਨੂੰ ਮਿਲ ਗਿਆ?
ਤੇ ਪਿੰਡਾਂ ਦੇ ਵਿੱਚ ਨਹੀਂ ਸਾਨੂੰ ਆਟਾ ਮਿਲਿਆ ਨਹੀਂ। ਜਿਹਨੂੰ ਆਟਾ ਮਿਲਿਆ ਉਹਨਾਂ ਦੀ ਕਣਕ ਵੀ ਕੱਟੀ ਗਈ ਆ ਨਾ, ਉਹਨਾਂ ਨੂੰ ਉਹੋ ਜਿਹੀ ਕਣਕ ਘੱਟ ਦਿੱਤੀ ਗਈ ਆ।
ਅੱਛਾ ਜੀ। ਹੂੰ,
ਜਿਨ੍ਹਾਂ ਨੂੰ ਆਟਾ ਦੇ ਗਏ ਨਾ ਵੀਹ ਵੀਹ ਕਿਲੋ, ਉਹ ਜਿਹੜੀ ਕਣਕ ਮਿਲੀ ਸੀ ਉਹਦੇ ਚ ਵੀਹ ਵੀਹ ਕਿਲੋ ਕੱਟ ਕੱਟੀ ਗਈ ਆ।
ਅੱਛਾ ਜੀ।
ਐਂ ਤਾਂ ਨਹੀਂ ਨਾ ਵੀ ਆਟਾ ਸਪੈਸ਼ਲ ਆਟਾ ਦੇਤਾ ਤੇ ਜਾਂ ਕਣਕ ਘੱਟ ਓਨੀ ਦੇਤੀ, ਕਣਕ ਨਹੀਂ ਦਿੱਤੀ ਗਈ ਓਨੀ।
ਅੱਛਾ,
ਹਾਂ, ਓਨੀ ਕਣਕ ਕੱਟੀ ਗਈ ਆ।
ਤੇ ਇਹ ਤਾਂ ਕਹਿੰਦੇ ਵੀ ਮਾਤਾ ਨੂੰ ਹੋਣਾ ਜਾਂ ਜਿਹੜੀਆਂ ਭੈਣਾਂ ਨੇ ਜਿਹੜੀਆਂ ਰੁਜ਼ਗਾਰ ਕਰਦੀਆਂ ਨੇ, ਕੰਮ ਕਰਦੀਆਂ ਨੇ, ਕਹਿੰਦੇ ਉਹਨਾਂ ਨੂੰ ਤਾਂ ਹੁਣ ਪੀਸਿਆ ਪਸਾਇਆ ਆਟਾ ਮਿਲ ਜਾਂਦਾ, ਬਸ ਜਾ ਕੇ ਗੁੰਨਣਾ ਤੇ ਰੋਟੀਆਂ ਲਾਉਣੀਆਂ।
ਰੋਟੀਆਂ ਤਾਂ ਲਾਉਣੀਆਂ ਤੇ ਉਹ ਫਿਰ ਦੂਜੇ ਚੋਂ ਕਾਹਤੋਂ ਕੱਟਦੇ ਆ?
ਹਾਂ ਹਾਂ, ਨਹੀਂ ਤੇ ਪੀਣਾ ਬਣਾਉਣ ਦੀ ਲੋੜ ਨਹੀਂ ਫਿਰ ਹੁਣ ਜਿਹੜਾ ਆਟਾ ਇਹਨਾਂ ਨੇ ਪੀਸਿਆ ਪਸਾਇਆ ਆਟਾ ਦਿੱਤਾ।
ਉਹ ਤਾਂ ਸਰਕਾਰ ਸੈਂਟਰ ਵੱਲੋਂ ਆ, ਉਹਦੇ ਚੋਂ ਕਿਉਂ ਕੱਟੀ ਜਾਂਦੀ ਫਿਰ? ਪੀਣਾ ਕਿਉਂ ਨਹੀਂ ਬਣਾਉਣ ਦੀ ਲੋੜ? ਪੀਣਾ ਤਾਂ ਵੀ ਬਣਾਉਣਾ, ਉਹ ਤਾਂ ਮਿਲ ਤਾਂ ਜਾਂਦਾ ਆਟਾ, ਫਿਰ ਉਹ ਦੂਜੇ ਚੋਂ ਕਾਹਤੋਂ ਕੱਟਦੇ ਆ? ਉਹ ਤਾਂ ਕੋਈ ਹੱਕ ਹੀ ਨਹੀਂ ਰਹਿ ਗਿਆ।
ਹੂੰ,
ਉਹ ਤਾਂ ਸੈਂਟਰ ਸਰਕਾਰ ਵੱਲੋਂ ਆਉਂਦੀ ਆ ਨਾ ਜਿਹੜੀ ਦੂ ਹਾਂ, ਉਹਦੇ ਚੋਂ ਕਾਟ ਲਾਤੀ ਓਨੀ, ਜਿੰਨੀ ਇਹ ਵੀਹ ਕਿਲੋ ਕਣਕ ਦੇ ਕੇ ਜਾਂਦੇ ਚਾਰ ਜੀਆਂ ਦੀ, ਓਨੀ ਉਧਰੋਂ ਕਾਟ ਲਾਤੀ ਇਹਨਾਂ ਨੇ।
ਅੱਛਾ, ਉਹਦੇ ਚੋਂ ਵੀ ਕੱਟ ਲਾਤੀ। ਹੂੰ ਹੂੰ
ਉਹ ਕਾਟ ਲਾਉਣ ਦਾ ਮਤਲਬ ਹੈ ਹੀ ਨਹੀਂ ਸੀਗਾ।
ਹੂੰ
ਇਹ ਤਾਂ ਜੇ ਇਹਨਾਂ ਨੇ ਆਂਦੇ ਆ ਵੀ ਅਸੀਂ ਝਾੜੂ ਵਾਲੇ ਆਂਦੇ ਵੀ ਅਸੀਂ ਦਿੰਨੇ ਆ, ਤੇ ਫਿਰ ਦੂਜੀ ਚੋਂ ਕਾਹਤੋਂ ਕਾਟ ਕਵਾਉਂਦੇ ਆ?
ਹੂੰ ਹੂੰ।
ਉਹ ਤਾਂ ਹੱਕ ਹੀ ਨਹੀਂ ਇਹਨਾਂ ਦਾ। ਇਹਨਾਂ ਨੇ ਆਪਦੀ ਖੁਸ਼ੀ ਨਾਲ ਦਿੱਤੀ, ਉਹ ਆਪਦੀ ਨਾਲ ਦਿੰਦਾ।
ਇੱਕ ਗੱਲ ਦੱਸ ਭੈਣੇ, ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ ਗਰੀਬ ਲੋਕਾਂ ਨੂੰ ਤੁਹਾਡੇ ਇੱਧਰ?
ਹਾਂ ਬਈ, ਉਹ ਜ਼ੀਰੋ ਆ।
ਆਮ ਆਦਮੀ ਪਾਰਟੀ ਨੇ ਉਹ ਚੰਗਾ ਕੰਮ?
ਹਾਂ, ਉਹ ਚੰਗਾ ਹੀ ਆ, ਉਹ ਜ਼ੀਰੋ ਹੀ ਆ, ਐਵੇਂ ਆਖੀ ਜਾਗੇ।
ਅੱਛਾ,
ਬਹੁਤ ਆਇਆ ਸਾਨੂੰ ਬਿੱਲ ਪਹਿਲਾਂ, ਚੌਵੀ ਹਜ਼ਾਰ ਆਇਆ ਕਰੀ, ਨੌ ਹਜ਼ਾਰ ਆਇਆ ਕਰੀ, ਅੱਠ ਹਜ਼ਾਰ ਆਇਆ, ਪਰ ਹੁਣ ਬਿੱਲ ਫਰੀ ਆ।
ਹੁਣ ਤਾਂ ਮੀਟਰ ਹੀ ਨਵਾਂ ਲੱਗ ਗਿਆ ਤੁਹਾਡੇ ਤਾਂ ਕਰਕੇ ਤਾਂ ਨਹੀਂ ਜ਼ੀਰੋ ਆਉਂਦਾ।
ਹਾਂ, ਮੀਟਰ ਨਵਾਂ ਤਾਂ ਲੱਗਿਆ, ਪਹਿਲਾਂ ਵੀ ਨਵਾਂ ਲਵਾਇਆ। ਨਹੀਂ ਨਹੀਂ, ਤਿੰਨ ਵਾਲੇ ਮੀਟਰ ਤਾਂ ਮੈਂ ਪਟਾ ਪਟਾ ਕੇ ਤੀਜੇ ਦਾ ਨਹੀਂ ਬਿੱਲ ਆਇਆ। ਪਹਿਲਾਂ ਆਉਂਦੇ ਹੀ ਰਹੇ ਆ, ਪਹਿਲਾਂ ਬਹੁਤ ਆਇਆ।
ਠੀਕ ਹੈ, ਯਾਨੀ ਇਹ ਚੰਗਾ ਕੰਮ ਕਰਤਾ।
ਹਾਂ, ਇਹ ਚੰਗਾ ਹੈਗਾ।
ਮਹੱਲਾ ਕਲੀਨਿਕ ਬਣਿਆ ਤੁਹਾਡੇ?
ਹਾਂ, ਨਹੀਂ ਇੱਧਰ ਹੈਗਾ ਹਨਾ ਥੋੜਾ, ਕੀ ਹੁੰਦਾ ਉਹ ਜਿਹੜਾ ਸਰ
ਸ- ਸਰਕਾਰੀ ਹਸਪਤਾਲ ਬਣਿਆ?
ਨਹੀਂ ਇੱਥੇ ਹੈ ਨਹੀਂ, ਨਹੀਂ ਹੈ ਨਹੀਂ ਸਾਡੇ ਤਾਂ ਕੁਛ ਵੀ ਨਹੀਂ।
ਡਾਕਟਰ ਹੈ ਨਹੀਂ ਮਹੱਲਾ।
ਕਿਵੇਂ ਮਹੱਲਾ ਕਲੀਨਿਕ ਹੈਗਾ ਤੁਹਾਡੇ?
ਨਹੀਂ ਜੀ,
ਅੱਛਾ, ਬਣਿਆ ਨਹੀਂ ਫਿਰ?
ਨਹੀਂ
ਕਹਿ ਦਿਓ ਸਰਕਾਰ ਨੂੰ, ਬਣ ਜੂਗਾ।
ਬਣਾਉਣਾ ਤਾਂ ਚਾਹੀਦਾ ਬਈ।
ਬਣਨਾ ਚਾਹੀਦਾ।
ਬਣਨਾ ਚਾਹੀਦਾ ਵੀਰੇ।
ਅੱਛਾ ਜੀ।
ਹੂੰ।
ਮੁੱਲ ਦੀ ਕਣਕ ਆਉਂਦੀ ਸਾਨੂੰ, ਉਹ ਵੀ ਨਹੀਂ ਆਉਂਦੀ, ਦੋ ਰੁਪਈਏ ਉਹ ਵੀ ਬੰਦ ਕਰਤੀ।
ਕਿਉਂ ਗੱਪ ਮਾਰਦੀਆਂ ਭੈਣੇ, ਹੁਣ ਤਾਂ ਪੀਸਿਆ ਪਸਾਇਆ ਆਟਾ ਆਉਂਦਾ।
ਫਰੀ ਵਾਲੀ ਆਉਂਦੀ, ਇਹ ਵੀ ਨਹੀਂ ਆਇਆ ਸਾਡੇ ਆਟਾ।
ਨਹੀਂ, ਆਟਾ ਪੀਸਿਆ ਪਸਾਇਆ ਆਉਂਦਾ।
ਜੇ ਆਟਾ ਆਇਆ ਤਾਂ ਉਹ ਕਣਕ ਕੱਟ ਲਈ ਹੈ ਫਿਰ।
ਇਹ ਤਾਂ ਕਿਸੇ ਕਿਸੇ ਦਾ ਆਇਆਗਾ, ਮੇਨ ਮੇਨ ਵਾਲਿਆ, ਸਾਰਿਆਂ ਦਾ ਨਹੀਂ ਵਾਢੇ ਨਾਲ।
ਕਿਵੇਂ ਮੇਨ ਮੇਨ ਆਮ ਆਦਮੀ ਪਾਰਟੀ ਵਾਲਿਆਂ ਦੇ ਆਪਦੇ ਆਪਦੇ ਬੰਦਿਆਂ ਦਾ ਆਇਆ ਫਿਰ?
ਐਵੇਂ ਹੀ ਆ ਫਿਰ, ਮੂੰਹ ਮੱਥੇ ਵਾਲਿਆਂ ਨੂੰ ਦਿੱਤਾ ਹੋਊ ਵੀ ਆਮ ਸਾਰਿਆਂ ਨੂੰ ਟੋਟਲ ਤਾਂ ਨਹੀਂ ਨਾ ਮਿਲਿਆ, ਮੂੰਹ ਮੱਥੇ ਵਾਲਿਆਂ ਨੂੰ ਮਿਲਿਆਗਾ।
ਹੂੰ, ਅੱਛਾ ਜੀ।
ਤੇ ਜਿਹਨੂੰ ਮਿਲ ਗਿਆ ਤੇ ਉਹਦੀ ਵੀਹ ਕਿਲੋ ਕਣਕ ਕੱਟੀ ਗਈ ਆ।
ਅੱਛਾ ਜੀ। ਜੀ, ਅੱਛਾ,
ਹਾਂ, ਉਹਨਾਂ ਦੀ ਕਣਕ ਕੱਟੀ ਗਈ ਆ।
ਠੀਕ।
ਸਤਿ ਸ੍ਰੀ ਅਕਾਲ ਜੀ।
ਕਿਵੇਂ, ਠੀਕ ਹੋ?
ਭਾਈ ਠੀਕ ਹੈ ਜੀ।
ਬਾਪੂ, ਕਿਵੇਂ ਆ ਪੰਜਾਬ ਸਰਕਾਰ, ਕਿਵੇਂ ਆ? ਚੰਗੇ ਕੰਮ ਕੀਤੇ ਆ ਕੁਝ ਪੰਜਾਬ ਸਰਕਾਰ?
ਨਹੀਂ, ਸਾਡੇ ਭਾਅ ਤਾਂ ਨਹੀਂ ਕੀਤੇ, ਸਾਡੇ ਭਾਅ ਤਾਂ ਬਾਦਲ ਹੀ ਚੰਗਾ ਸੀ।
ਅੱਛਾ ਜੀ।
ਹੁਣ ਵੀ ਬਾਦਲ ਨੂੰ ਜਿਤਾਵਾਂਗੇ।
ਕੀ ਗੱਲ ਬਾਪੂ, ਕਿਉਂ ਬਾਦਲ ਕਿਆਂ ਨੂੰ ਵੋਟ ਪਾਉਂਗੇ?
ਜਦੋਂ ਕੋਈ ਵਾਅਦਾ ਨਹੀਂ ਕਰਿਆ ਪੂਰਾ, ਕੋਈ ਕ- ਕੰਮ ਨਹੀਂ ਕਰਿਆ ਫਿਰ ਗਰੀਬਾਂ ਦਾ, ਫਿਰ ਕੀ ਹੋਰ ਕੀ ਕਰਨਾ? ਸਾਨੂੰ ਤਾਂ ਫਿਰ ਉਹੀ ਚੰਗੇ।
ਬਾਪੂ ਨੇਰੀ ਹਾਂ, ਨੇਰੀ ਆਈ ਸੀ, ਬਾਨਵੇਂ ਐਮਐਲਏ ਜਿਤਾਤੇ ਹੈ ਨਾ?
ਹਾਂ, ਬਸ ਉਹ ਆਪ- ਹਾਂ, ਉਹ ਬਸ ਐਵੇਂ ਹੀ ਗਏ।
ਅੱਛਾ ਜੀ।
ਜਦੋਂ ਐਵੇਂ ਅੱਪ ਗਏ, ਜਦੋਂ ਕਿਸੇ ਨੇ ਕੋਈ ਸੁਣੀ ਨਹੀਂ ਗਰੀਬਾਂ ਦਾ, ਕੋਈ ਕੋਈ ਇੱਕ ਕੋਈ ਕੰਮ ਕਰਿਆ ਹੋਵੇ ਗਰੀਬਾਂ ਦਾ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ।
ਹੂੰ ਹੂੰ ਬਾਪੂ, ਪਹਿਲਾਂ ਮ, ਜੀਪਾਂ ਕਾਰਾਂ ਆਉਂਦੀਆਂ ਸੀ ਹਨਾ, ਬੱਸ ਅ, ਵੀ ਬੱਸਾਂ ਆਉਂਦੀਆਂ ਸੀਗੀਆਂ ਵੀ ਵੋਟਾਂ ਪਾਉਣ ਵਾਸਤੇ ਹਨਾ, ਤੇ ਐਤਕੀ ਵਾਰ ਜਿਹੜਾ ਲੋਕਾਂ ਨੇ ਨੇਰੀ ਵਗਾਈ ਸੀ, ਤੁਰ ਕੇ ਵੋਟਾਂ ਪਾਉਣ ਗਏ ਆਮ ਆਦਮੀ ਪਾਰਟੀ ਨੂੰ।
ਬਥੇਰਾ ਕੁਛ ਆਉਂਦਾ ਸੀ। ਹੂੰ, ਹਾਂ ਹਾਂ ਹੂੰ ਹਾਂ, ਸਾਰੇ ਆਪ ਹੀ ਆਪਦੇ ਆਪ ਹੀ ਗਏ ਆ ਸਾਰੇ।
ਹਾਂ, ਐ ਸੀ ਵੀ ਬਾਦਲ ਕਹਿੰਦੇ ਆ ਕਾਂਗਰਸੀਆਂ ਦੀ ਅ, ਜੀਪ ਤੇ ਨਹੀਂ ਚੜਨਾ ਹੈ ਨਾ।
ਹਾਂ ਵੀ ਇੱਥੇ, ਹਾਂ ਵੀ ਇੱਥੇ ਬਣਾਵਾਂਗੇ ਤੇ ਵੀ ਪਤਾ ਨਹੀਂ ਕੀ ਕੁਛ ਦੇਣਗੇ।
ਅੱਛਾ।
ਤੇ ਵਾਅਦਾ ਵੀ ਕਰਿਆ ਸੀਗਾ, ਦਿੱਤਾ ਇੱਕ ਨਹੀਂ, ਗਰੀਬਾਂ ਨੂੰ ਕੁਛ ਨਹੀਂ ਦਿੱਤਾ ਜੀ, ਕੋਈ ਦਿੱਤਾ। ਤੇ ਕਣਕ ਵੀ ਪਹਿਲਾਂ ਤੀਹ ਕਿੱਲੋ ਸੀ, ਹੁਣ ਪੰਦਰਾਂ ਕਿੱਲੋ ਕਰਤੀ।
ਉਹ ਤਾਂ ਕਹਿੰਦੇ ਹਾਈ ਉਹ ਤਾਂ ਕਹਿੰਦੇ ਸਰਕਾਰੀ ਗਰੀਬਾਂ ਦੀ ਹੈ।
ਨਹੀਂ ਨਹੀਂ, ਸਭ ਆਪੋ ਆਪਣੇ ਆਪਦੇ ਹੀ ਢਿੱਡ ਭਰਦੇ, ਆਪਦੇ ਹੀ ਢਿੱਡ ਭਰਦੇ ਆ।
ਹੂੰ ਹੈ। ਅੱਛਾ ਜੀ।
ਹੁਣ ਇੱਥੇ ਆਹ ਫਰੀਦਕੋਟ ਹਲਕਾ ਹੈ, ਜੇ ਨਾ ਸੂਬਾ ਜਿੱਤੇ ਤੇ ਜੋ ਮਰਜ਼ੀ ਕਰ ਲਈ।
ਹੂੰ ਹੂੰ ਅੱਛਾ ਜੀ।
ਪੱਕਾ।
ਸੂਬੇ ਬਾਦਲ ਨੂੰ ਟਿਕਟ ਦੇ ਦੇਣ ਫਿਰ?
ਦਿੱਤੀ ਵੀ ਹੈ।
ਅੱਛਾ, ਠੀਕ ਹੈ। ਕਿਵੇਂ ਕਰਮਜੀਤ ਅਨਮੋਲ ਨੂੰ ਵੀ ਖੜਾ ਕਰਤਾ ਆਮ ਆਦਮੀ ਪਾਰਟੀ ਨੇ?
ਬਸ ਉਹ ਹਰ ਗੋ ਜਿੱਦਾਂ ਨੀ ਗਾ।
ਹਰ ਜੂਗਾ।
ਹਾਂ, ਇਹ ਸੀਟ ਸੀ, ਇਹ ਸੀਟ ਤਾਂ ਇਹਨਾਂ ਦੀ ਪੱਕੀ ਆ, ਬਾਦਲ ਕੀ।
ਅੱਛਾ ਜੀ। ਇੱਥੇ ਕਹਿੰਦੇ ਬਾਦਲ ਕੀ ਪੱਕੀ ਹੈ, ਜਿਹਨੂੰ ਮਰਜ਼ੀ ਖੜਾ ਕਰ ਦੇਣ।
ਹਾਂ ਹਾਂ
ਅੱਛਾ ਜੀ, ਫਰੀਦਕੋਟ ਸੀਟ ਪੱਕੀ ਆ।
ਹਾਂ ਹਾਂ।
ਬਾਪੂ, ਕਿੰਨਾ ਗੱਲਾਂ ਤੋਂ ਨਾਰਾਜ਼ ਹੋ ਗਏ ਤੁਸੀਂ? ਹਜ਼ਾਰ ਰੁਪਿਆ ਵਾਅਦਾ ਕਰਿਆ ਸੀ ਤੁਹਾਡੇ ਨਾਲ, ਮਿਲ ਗਿਆ ਹਜ਼ਾਰ ਰੁਪਿਆ?
ਯਾਰ ਜਦੋਂ ਜਦੋਂ ਕੋਈ ਵਾਅਦਾ ਨਹੀਂ ਪੂਰਾ ਨਹੀਂ ਕਰਿਆ, ਕੋਈ ਕਹਿੰਦਾ ਪੈਨਸ਼ਨ ਵਧਾਊ, ਨਾ ਪੈਨਸ਼ਨ ਵਧਾਈ, ਨਾ ਕੋਈ ਕਣਕ ਵੀ ਸਾਡੀ ਤਾਂ ਪੰਦਰਾਂ ਕਿੱਲੋ ਕੱਟਤੀ, ਤੀਹ ਕਿੱਲੋ ਆਉਂਦੀ ਸੀ ਤੇ ਪੰਦਰਾਂ ਰਹਿ ਗਈ।
ਹਾਂ। ਅੱਛਾ ਜੀ।
ਹਾਂ, ਤੇ ਸਾਨੂੰ ਫਿਰ ਕੀ ਚੰਗਾ ਹੋਇਆ?
ਇਹ ਤਾਂ ਕਹਿੰਦੇ ਪੀਸੀਐਫ ਹੈ ਆਟਾ ਹੀ ਦਿੱਤਾ।
ਨਹੀਂ, ਪੀਸਿਆ ਸਾਡੇ ਤਾਂ ਆਇਆ ਨਹੀਂ, ਜਿਹਦੇ ਆਇਆ ਹੋਊਗਾ ਵਿੱਚ ਆਇਆ ਹੋਊਗਾ।
ਅੱਛਾ। ਮਹੱਲਾ ਕਲੀਨਿਕ ਬਣਿਆ ਬਾਪੂ ਤੁਹਾਡੇ ਜਿਹੜਾ ਸਰਕਾਰੀ ਹਸਪਤਾਲ?
ਨਾ, ਸਾਡੇ ਤਾਂ ਆਹ ਚਾਰ ਘਰ ਆ ਇੱਥੇ, ਸਾਡੇ ਤਾਂ ਨਾ ਕੋਈ ਸਕੂਲ ਆ, ਨਾ ਕੋਈ ਮੁਹੱਲਾ ਕੋਈ, ਨਾ ਕੁਛ ਨਹੀਂ, ਪਾਣੀ ਵੀ ਨਹੀਂ ਪੀਣ ਨੂੰ ਆਉਂਦਾ।
ਅੱਛਾ ਜੀ। ਅੱਛਾ ਜੀ।
ਹਾਂ, ਹੋਰ ਦੱਸ।
ਅੱਛਾ ਜੀ।
ਉਹੀ ਮੋਟਰਾਂ ਦਾ ਪਾਣੀ ਪੀਂਦੇ ਹਾਂ।
ਹਾਂਜੀ ਬਈ।
ਪਾਣੀ ਪੀਣ ਵਾਲਾ ਵੀ ਹੈ ਨਹੀਂ ਵਾਟਰ ਵਰਕਸ ਦਾ।
ਅੱਛਾ।
ਹਾਂਜੀ, ਕੋਈ ਸਹੂਲਤ ਨਹੀਂ ਇੱਕ ਵੀ।
ਹੂੰ
ਆਹ ਵੇਖੋ, ਘੱਟੋ ਘੱਟ ਕਿੰਨੀ ਵੋਟ ਹੋਣੀ, ਸੌ ਵੋਟ ਆ ਇੱਥੇ, ਠੀਕ ਹੈ ਨਾ?
ਜਦੋਂ ਵੋਟਾਂ ਲੈਣ ਆਏ ਸੀ ਉਦੋਂ ਕਿਹਾ ਸੀ ਉਹਨਾਂ ਨੂੰ?
ਉਦੋਂ ਸਾਰਾ ਕੁਝ ਹੀ ਕਹਿ ਕੇ ਗਏ ਆ, ਨਾ ਤਾਂ ਕੋਈ ਗਲੀ, ਕੋਈ ਨਾਲੀ, ਨਾ ਕਿਸੇ ਦਾ ਕੋਈ ਬੱਚਾ ਮੁਲਾਜ਼ਮ, ਕੋਈ ਪੰਦਰਾਂ ਪੜ੍ਹਿਆ, ਚੌਦਾਂ ਪੜ੍ਹਿਆ, ਕੋਈ ਬੀ ਏ ਕਰੀ ਬੈਠਾ, ਕੋਈ ਕਿੰਨੇ ਕਿੰਨੇ ਕੋਰਸ ਕਰਿਆ।
ਹੂੰ ਉਹ ਤਾਂ ਕਹਿੰਦੇ ਕਿ ਸਰਕਾਰੀ ਨੌਕਰੀਆਂ ਤਾਂ ਅਸੀਂ ਚਾਲੀ ਹਜ਼ਾਰ ਤੋਂ ਪਲੱਸ ਵੰਡਤੀਆਂ, ਤੁਸੀਂ ਕਹਿੰਦੇ ਨਹੀਂ ਮਿਲਦੀਆਂ ਗੱਲ।
ਉਹ ਹੁਣ ਉਹ ਹੁਣ ਕੀ ਪਤਾ ਕਿਹਨੂੰ ਵੰਡੀਆਂ।
ਹੂੰ
ਜੇ ਕੋਈ ਆਪਣੇ ਪਿੰਡ ਨਗਰ 'ਚ ਜਾਂ ਨੇੜੇ ਤੇੜੇ ਲੱਗਿਆ ਹੋਵੇ, ਫੇਰ ਹੀ ਕਹਿ ਸਕਦੇ ਆਪਾਂ।
ਹੂੰ
ਫੇਰ ਹੀ ਅਸੀਂ ਖਿੱਚੇ ਨਾ।
ਹੂੰ ਠੀਕ ਹੈ।
ਜੇ ਪਿੰਡ 'ਚੋਂ ਵੀ ਦੋ ਮੁੰਡੇ ਰੱਖੇ ਹੋਣ, ਫੇਰ ਵੀ ਬੰਦਾ ਕਹੇ ਵੀ ਹਾਂ ਯਾਰ ਸਾਡੇ ਵੀ ਰੱਖੇ ਆ ਦੋ ਬੰਦੇ।
ਨਹੀਂ, ਉਹ ਤੇ ਜ- ਉਹ ਤੁਸੀਂ ਕਹਿੰਦੇ ਹੋ ਸਾਡੇ ਪਿੰਡ ਚੋਂ ਦੋ ਮੁੰਡੇ ਨਹੀਂ ਲੱਗੇ, ਉਹ ਤਾਂ ਕਹਿੰਦੇ ਨੌਕਰੀਆਂ ਬੜੀਆਂ ਦਿੱਤੀਆਂ,
ਉਹੀ ਕਹੀ ਜਾਂਦੇ ਆ, ਫਿਰ ਕਹੀ ਤਾਂ ਜਾਂਦੇ ਆ, ਕਹਿਣ ਨੂੰ ਹੁਣ ਇਕੱਲੇ ਮੈਂ ਕਹਿ ਦਿੰਦਾ ਵੀ
ਫਲੈਕਸ ਬੋਰਡ ਲਾਈ ਪਏ ਆ ਬਾਪੂ ਉਹਨਾਂ ਦੇ ਤਾਂ।
ਲਾਏ ਰਹਿਣ, ਉਹ ਫਿਰ ਇਕੱਲੇ ਬੋਰਡ ਹੀ ਰਹਿ ਜਾਣਗੇ, ਹੁਣ ਵੀ ਬੋਰਡ ਹੀ ਰਹਿ ਜਾਣਗੇ ਇਦੋਂ ਬਾਅਦ ਵੀ।
ਠੀਕ ਹੈ। ਅੱਛਾ।
ਹਾਂ।
ਆਹ ਸਾਡੇ ਤੁਰ ਕੇ ਵੇਖੋ ਤੇ ਸੜਕਾਂ ਦਾ ਹਾਲ ਵੇਖੋ ਇਹਨਾਂ ਦੀ ਸਰਕਾਰ ਦੇ ਵਿੱਚ ਕੀ ਹਾਲ ਹੈ ਇੱਥੇ ਸੜਕਾਂ ਦਾ।
ਅੱਛਾ ਜੀ। ਹੂੰ ਹੁਣ ਵੋਟਾਂ ਲੈਣ ਵਾਸਤੇ ਆਉਣਗੇ ਫਿਰ ਕਹੋਗੇ?
ਹਾਂ, ਅਸੀਂ ਆਖਾਂਗੇ।
ਹੂੰ।
ਬਹੁਤ ਘਟੀਆ ਸਰਕਾਰ ਹੈ ਇਹ।
ਅੱਛਾ ਜੀ।
ਹਾਂ, ਕਿਸੇ ਕਿਸਮ ਦੀ ਕੋਈ ਸਹੂਲਤ ਨਹੀਂ ਦਿੱਤੀ ਸਾਨੂੰ ਇੱਕ ਵੀ।
ਪੱਕੀ ਗੱਲ ਆ ਬਈ? ਇੰਨੀ ਛੇਤੀ ਕਿਉਂ ਲੋਕਾਂ ਦਾ ਮਨ ਅੱਕਿਆ ਬਈ?
ਲੋਕਾਂ ਦਾ ਮਨ ਅੱਕਣਾ ਹੀ ਹੈ ਜਦੋਂ ਕੋਈ ਸ- ਇਹਨਾਂ ਨੇ ਆਹ ਹੀ ਨਹੀਂ ਕਰਿਆ, ਇੱਕ ਵੀ ਵਾਅਦਾ ਪੂਰਾ ਨਹੀਂ ਕਰਿਆ।
ਰੋਜ਼ ਅ- ਅ- ਅੱਛਾ, ਤੁਸੀਂ ਮਨਰੇਗਾ ਦਾ ਕੰਮ ਕਰਦੇ ਹੋ, ਸੌ ਦਿਨ ਦਾ ਰੁਜ਼ਗਾਰ ਮਿਲ ਜਾਂਦਾ?
ਔਰ ਰੁਜ਼ਗਾਰ ਮਿਲਦਾ ਪਰ ਕਈ ਬੰਦਿਆਂ ਦਾ ਹੁਣ ਪੈਸੇ ਨਹੀਂ ਆਉਂਦੇ।
ਹੂੰ ਹੂੰ
ਕਿਸੇ ਬੰਦੇ ਦੇ ਪੂਰੇ ਆਉਂਦੇ, ਕਈਆਂ ਦੇ ਆਉਂਦੇ ਨਹੀਂ।
ਅੱਛਾ ਜੀ।
ਹਾਂ, ਵਿੱਚ ਕਈ ਬੰਦਿਆਂ ਦੇ ਨਹੀਂ ਆਉਂਦੇ।
ਹੂੰ ਬਾਪੂ ਕਿਵੇਂ ਕੀ ਕਹਿੰਦਾ ਸੀ, ਰੁਜ਼ਗਾਰ ਸੌ ਦਿਨ ਦਾ ਮਿਲ ਜਾਂਦਾ?
ਇਹ ਰੁਜ਼ਗਾਰ ਇਹਨਾਂ ਨੇ ਥੋੜ੍ਹਾ ਦਿੱਤਾ, ਉਹ ਤਾਂ ਪਹਿਲੀਆਂ ਵਾਲੀਆਂ ਸਰਕਾਰਾਂ ਨੇ ਦਿੱਤਾ, ਉਹੀ ਮਿਲਦਾ ਸਾਨੂੰ। ਇਹਨਾਂ ਨੇ ਕੀ ਦਿੱਤਾ?
ਅੱਛਾ ਜੀ।
ਨਾ, ਇੱਕ ਪੈਸਾ ਨਹੀਂ ਵਧਾਇਆ ਸਾਡਾ ਇਹਨਾਂ ਨੇ।
ਬਾਪੂ, ਪੱਚੀ ਸੌ ਰੁਪਇਆ ਪੈਨਸ਼ਨ?
ਪੱਚੀ ਸੌ ਰੁਪਈਆ ਛੱਡ ਕੇ ਉਹ ਤਾਂ ਜਿਹੜੇ ਪਹਿਲਾਂ ਵਾਲੇ, ਜਿੰਨਾ ਪਹਿਲਾਂ ਸਰਕਾਰਾਂ ਨੇ ਲਾਈਆਂ ਪੈਨਸ਼ਨਾਂ, ਉਹ ਵੀ ਖੋਹਣ ਨੂੰ ਫਿਰਦੇ ਆ ਵੀ ਕਾਹਤੋਂ ਦੇਈ ਜਾਂਦੇ ਹੋ।
ਅੱਛਾ ਜੀ।
ਹਾਂ,
ਉਹ ਤਾਂ ਭਗਵੰਤ ਮਾਨ ਸ- ਤਾਂ ਕਹਿ ਦਿੰਦਾ ਕਿ ਮੈਂ ਤਾਂ ਗਰੀਬਾਂ ਦਾ ਮੁੰਡਾ, ਕਹਿੰਦਾ ਆਮ ਜਿਹਾ, ਕਹਿੰਦਾ ਮੈਂ ਤਾਂ ਲੋਕਾਂ ਦੇ ਵਿੱਚ ਰਹਿਣਾ।
ਨਹੀਂ, ਗਰੀਬਾਂ ਦਾ ਹੈ ਹੀ ਨਹੀਂ ਉਹ, ਕੀ ਪਤਾ ਕਿਹਦਾ ਮੁੰਡਾ, ਅਸੀਂ ਤਾਂ ਜਾਣਦੇ ਨਹੀਂ ਉਹਨੂੰ।
ਅੱਛਾ ਜੀ।
ਹਾਂ, ਉਹ ਵਾਅਦੇ ਕਰਕੇ ਸਾਡੇ ਨਾਲ ਗਿਆ ਸੀ ਵੀ ਮੈਂ ਪੱਚੀ ਸੌ ਰੁਪਈਆ ਕਰਦਾ, ਤੇ ਉਹ ਇਕੱਲੇ ਗੱਪ ਹੀ ਮਾਰੀ ਜਾਂਦੇ ਆ।
ਤਾਂ ਬਾਪੂ ਤੁਸੀਂ ਐਮਐਲਏ।
ਸੱਚ ਦੀ ਤਾਂ ਗੱਲ ਕੋਈ ਖੋਲ੍ਹ ਕੇ ਕਰੇ, ਸਾਡੇ ਮੱਥੇ ਤਾਂ ਆ ਕੇ ਲੱਗੇ, ਅਸੀਂ ਉਹਨੂੰ ਪੁੱਛੀਏ।
ਅੱਛਾ ਜੀ। ਹੂੰ
ਮੈਂ ਕਰ ਦੂੰ, ਐਂ ਕਰ ਦੂੰ, ਅੱਜ ਤੱਕ ਮੂੰਹ ਨਹੀਂ ਵਿਖਾਇਆ।
ਅੱਛਾ ਜੀ।
ਕਿ ਆ ਕੇ ਖੜੇ ਤਾਂ ਸਹੀ ਹੈ ਨਾ, ਜੁੱਤੀਆਂ ਦੇ ਹਾਰ ਪਏ ਉਹਦੇ ਗਲ 'ਚ ਤੇ ਸਾਨੂੰ ਕੌਣ ਆਖੂ?
ਅੱਛਾ ਜੀ।
ਜੁੱਤੀਆਂ ਬੰਨ੍ਹ ਕੇ ਰੱਖੀਆਂ ਪਈਆਂ ਸਾਡੀਆਂ।
ਬਾਪੂ ਜੀ, ਤੁਸੀਂ ਇੱਥੇ ਇੰਨੇ ਜਣੇ ਬੈਠੇ ਹੋ, ਕਿਸੇ ਨੇ ਦੇਖਿਆ ਜਦੋਂ ਵੋਟਾਂ ਤੋਂ ਜਿੱਤਣ ਤੋਂ ਬਾਅਦ ਐਮਐਲਏ ਨੂੰ ਕਦੇ ਦੇ ਐਮਐਲਏ?
ਹੁਣ ਹੁਣ ਤਾਂ ਆਇਆ ਹੀ ਕੋਈ ਨਹੀਂ ਸਾਡੇ ਕੋਲੇ।
ਅੱਛਾ ਜੀ।
ਹਾਂ, ਉਦੋਂ ਬਾਅਦ ਉਹਨਾਂ ਲਕੀਰ ਹੀ ਮਾਰਤੀ ਵੀ ਜਾਣਾ ਹੀ ਨਹੀਂ।
ਕਿਤੇ ਸੱਥ ਦੇ ਵਿੱਚ ਆਏ ਹੋਣੇ ਤਾਂ ਕਹਿੰਦੇ ਕਿ ਸਰਕਾਰ ਸੱਥਾਂ ਤੋਂ ਚੱਲਦੀ ਹੈ।
ਨਹੀਂ ਜੀ, ਝੂਠ ਸਭ, ਜਿੰਨੇ ਝੂਠ ਮਾਰਦੀ ਹੈ ਸਰਕਾਰ ਮਾਰ ਰਹੀ ਹੈ ਇਕੱਲੀ।
ਅੱਛਾ ਜੀ।
ਹਾਂ, ਸਾਰੇ ਝੂਠ, ਕੋਈ ਸੱਚ ਨਹੀਂ, ਇੱਕ ਵੀ ਵਚਨ।
ਬਾਪੂ ਜੀ, ਆਪਾਂ ਗੱਲ ਕਰੀਏ ਪਿਛਲੀ ਅਕਾਲੀ ਦਲ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ, ਕਿਵੇਂ ਉਹ ਠੀਕ ਸੀ ਇਹਨਾਂ ਨਾਲੋਂ?
ਉਹ ਠੀਕ ਸੀਗੀ, ਕੁਛ ਨਾ ਕੁਛ ਤਾਂ ਦਿੰਦੇ ਹੀ ਸੀ, ਉਹ ਲੈ ਕੇ ਨਹੀਂ ਜਾਂਦੇ ਸੀ। ਪਰ ਇਹ ਖੋਹਣਾ ਚਾਹੁੰਦੇ ਆ।
ਅੱਛਾ।
ਜਿਹੜਾ ਕਹਿੰਦਾ ਮੈਂ ਆਟਾ ਵੰਡਦਾ, ਅਸੀਂ ਸਾਡੇ ਪਿੰਡ 'ਚ ਜਾ ਕੇ ਪੜਤਾਲ ਕਰੋ, ਇੱਕ ਘਰ ਦੇ ਵੀ ਨਹੀਂ ਆਇਆ ਆਟਾ। ਸਾਡਾ ਪਿੰਡ ਕਿੱਥੇ ਹੈ ਬਈ?
ਅੱਛਾ ਜੀ, ਕਿਹੜਾ ਪਿੰਡ ਹੈ ਬਾਪੂ ਜੀ ਤੁਹਾਡਾ?
ਆਹ ਮਹਿਲੜ ਕੋਠੇ ਹੈ ਜੀ।
ਮੈਲੜ ਕੋਠੇ, ਠੀਕ ਹੈ।
ਹਾਂ,
ਤਾਂ ਅ, ਆਟਾ ਮਿਲਿਆ ਨਹੀਂ ਤੁਹਾਨੂੰ ਫਿਰ?
ਨਹੀਂ ਮਿਲਿਆ ਜੀ।
ਜੀ। ਤੇ ਇਹਨਾਂ ਨੇ ਫਲੈਕਸ ਬੋਰਡ ਲਾਤੇ, ਕਹਿੰਦੇ ਗੱਡੀਆਂ ਸਾਡੀਆਂ ਜਾਂਦੀਆਂ ਪਿੰਡਾਂ ਦੇ ਵਿੱਚ ਕਹਿੰਦੇ।
ਜਾਂਦੀਆਂ ਹੋਣਗੀਆਂ, ਪਰ ਸਾਡੇ ਕੋਲੇ ਕੋਈ ਗੱਡੀ ਨਹੀਂ ਆਈ, ਸਾਨੂੰ ਨਹੀਂ ਪਤਾ ਇਸ ਗੱਲ ਦਾ।
ਅੱਛਾ ਜੀ। ਅੱਛਾ, ਹੁਣ ਵੋਟਾਂ ਆ ਗਈਆਂ ਬਾਪੂ ਜੀ, ਫਿਰ ਵੋਟਾਂ ਲੈਣ ਆਉਣਗੇ ਤੁਹਾਡੇ ਕੋਲੋਂ?
ਹਾਂ, ਦੇਵਾਂਗੇ ਵੋਟਾਂ ਅਸੀਂ, ਜੁੱਤੀਆਂ ਪਾ ਕੇ ਨਾ ਹਾਰ 'ਚ ਪਰੋ ਕੇ ਰੱਖੀਆਂ ਪਈਆਂ, ਜ਼ਰੂਰ ਦੇਵਾਂਗੇ।
ਅੱਛਾ ਜੀ।
ਹਾਂ,
ਹਾਂ, ਤੇ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਿਨਾਂ ਮੰਨ ਲਓ ਕਿ ਫਰੀਦਕੋਟ ਸੀਟ ਦੇ ਵਿੱਚ ਕੌਣ ਸੀਟ ਕੱਢ ਸਕਦਾ, ਕਾਂਗਰਸ, ਅਕਾਲੀ ਜਾਂ ਆਮ ਆਦਮੀ ਪਾਰਟੀ?
ਆਦਮੀ ਪਾਰਟੀ ਦੀ ਤਾਂ ਜੀ ਜੜ ਵੀ ਨਹੀਂ ਰਹਿਣੀ, ਕਿਤੇ ਵੀ ਨਹੀਂ ਰਹਿਣੀ।
ਅੱਛਾ ਜੀ।
ਇਹ ਤਾਂ ਕਿਤੇ ਤਾਂ ਛੱਡੋ ਤੁਸੀਂ, ਫਰੀਦਕੋਟ ਦੀ ਤਾਂ ਛੱਡੋ, ਉਹਦੀ ਤਾਂ ਕਿਤੇ ਵੀ ਨਹੀਂ ਰਹਿਣੀ।
ਹੂੰ ਜੀ।
ਹਾਂ,
ਤਾਂ ਅਕਾਲੀ ਕਾਂਗਰਸੀਆਂ ਦੇ ਵਿੱਚੋਂ ਕਿਹਨੂੰ ਸੀਟ ਮਿਲ ਸਕਦੀ ਆ ਫਰੀਦਕੋਟ?
ਅਕਾਲੀ ਦੀ ਸੀਟ ਪੱਕੀ ਹੈ ਇਹ।
ਅੱਛਾ, ਫਰੀਦਕੋਟ ਸੀਟ
ਹਾਂ, ਫਰੀਦਕੋਟ ਸੀਟ ਅਕਾਲੀ ਦੀ ਹੈ ਪੱਕੀ, ਪੱਕਾ ਜੀ,
ਅ, ਲੈ ਜਾਣਗੇ ਜੀ? ਜਿ- ਜਿਹਨੂੰ ਮਰਜ਼ੀ ਦੇ ਦੇਣ ਸੀਟ।
ਕਿਸੇ ਨੂੰ ਵੀ ਦੇ ਦੇਣ ਚਾਹੇ
ਜੀ। ਤਾਂ ਚੰਨੀ ਸ- ਇੱਥੋਂ ਲੱਗਦਾ ਕਿ ਜਿਹੜਾ ਅ, ਕਾਂਗਰਸ ਦੇ ਜਿਹੜੇ ਅ, ਸਾਬਕਾ ਸੀਐਮ ਨੇ ਉਹ ਵੀ ਅ, ਖੜੇ ਹੋ ਸਕਦੇ ਨੇ?
ਕੋਈ ਆ ਜੇ, ਪਰ ਨਹੀਂ, ਕੋਈ ਵੀ ਨਹੀਂ ਜਿੱਤ ਸਕਦਾ ਗਾ, ਇਹ ਤਾਂ ਬਾਦਲ ਦੀ ਪੱਕੀ ਹੈ ਸੀਟ।
ਅੱਛਾ ਜੀ, ਠੀਕ ਹੈ। ਦੀ ਹੈ ਜਿਹੜਾ ਕਹਿ ਦਈਏ ਕਿ ਵੋਟਾਂ ਵੀ ਆ ਗਈਆਂ ਨੇ ਹੁਣ ਫਿਰ ਦੁਬਾਰਾ, ਇੱਥੋਂ ਜਿਹੜੀ ਫਰੀਦਕੋਟ ਦੀ ਸੀਟ ਹੈ ਕਿਹਨੂੰ ਮਿਲ ਸਕਦੀ ਹੈ?
ਇਹ ਜੀ ਆਪਣਾ ਅਕਾਲੀਆਂ ਨੂੰ।
ਅਕਾਲੀਆਂ ਨੂੰ ਪੱਕਾ ਮਿਲ ਸਕਦੀ ਹੈ।
ਬਿਲਕੁਲ ਜੀ।
ਅ, ਗਰੀਬਾਂ ਦੇ ਲਈ ਤੁਸੀਂ ਰੁਜ਼ਗਾਰ ਕਰਦੇ ਹੋ, ਦਿਹਾੜੀ ਮਜ਼ਦੂਰੀ ਕਰਦੇ ਹੋ, ਕਿਵੇਂ ਗਰੀਬਾਂ ਲਈ ਅਕਾਲੀ ਠੀਕ ਸੀ?
ਹਾਂਜੀ ਹਾਂਜੀ, ਠੀਕ ਸੀ। ਉਹ ਕੁਛ ਨਾ ਕੁਛ ਸਹੂਲਤ ਦਿੰਦੇ ਸੀਗੇ, ਮਤਲਬ ਕਿ ਇਹਨਾਂ ਵਾਂਗੂ ਝੂਠ ਨਹੀਂ ਮਾਰਦੇ ਸੀ।
ਹੂੰ ਅੱਛਾ ਜੀ।
ਹਾਂਜੀ।
ਜੀ, ਇਹਨਾਂ ਨੇ ਵੋਟਾਂ ਲੈਣੀਆਂ ਸੀ ਉਦੋਂ ਕਹਿੰਦੇ ਸੀ ਰਸੋਈ ਖਰਚਾ ਵੀ ਦੇਵਾਂਗੇ।
ਹਾਂਜੀ, ਕੁਛ ਵੀ ਨਹੀਂ ਦਿੱਤਾ ਜੀ ਸਾਨੂੰ ਤਾਂ।
ਅੱਛਾ ਜੀ।
ਹਾਂਜੀ।
ਤਾਂ ਹਜ਼ਾਰ ਰੁਪਇਆ ਆ ਗਿਆ ਖਾਤੇ ਜੀ?
ਨਹੀਂ ਜੀ।
ਹੁਣ ਵੋਟਾਂ ਲੈਣ ਆਉਣਗੇ, ਹਜ਼ਾਰ ਰੁਪਏ ਦਾ ਪੁੱਛੋਗੇ?
ਪੁੱਛਾਂਗੇ ਤਾਂ ਸਹੀ ਬਈ।
ਅੱਛਾ, ਤੇ ਜੇ ਉਹਨਾਂ ਨੇ ਕਹਿਤਾ ਵੀ ਖਾਤੇ 'ਚ ਪਾਤੇ ਸੀ ਅਸੀਂ ਤਾਂ?
ਹਾਂਜੀ। ਖਾਤੇ 'ਚ ਆਏ ਨਹੀਂ ਗਏ।
ਅੱਛਾ ਜੀ, ਆਏ ਨਹੀਂ।
ਹਾਂਜੀ। ਨਹੀਂ ਜੀ।
ਤੇ ਹੁਣ ਵੋਟਾਂ ਲੈਣ ਆਏ ਜਦੋਂ, ਹੁਣ ਕਿਹੜੀ ਪਾਰਟੀ ਨੂੰ ਵੋਟਾਂ ਪਾਉਂਗੇ? ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਅਕਾਲੀ ਦਲ ਦੀ ਜਾਂ ਕਾਂਗਰਸ ਦੀ, ਕਿਹਨੂੰ ਪਾ ਸਕਦੇ ਹੋ ਵੋਟਾਂ?
ਜਿਹੜੀ ਚੰਗੀ ਲੱਗੀ ਉਹਨੂੰ ਪਾ ਦਿਆਂਗੇ।
ਜਿਹੜੀ ਚੰਗੀ ਲੱਗੀ। ਕਿਵੇਂ ਦਾ ਲੱਗਦਾ, ਕਿਹਨੇ ਕੰਮ ਚੰਗੇ ਕੀਤੇ ਆ? ਤੁਸੀਂ ਇਹ ਗੱਲ ਦੱਸ ਦਿਓ, ਵੋਟਾਂ ਨਹੀਂ ਪਾਣੀ।
ਅਕਾਲੀ ਦਲ ਨੇ ਕੀਤੇ ਬਈ।
ਅਕਾਲੀ ਦਲ ਨੇ?
ਹਾਂਜੀ।
ਠੀਕ ਹੈ। ਆਮ ਆਦਮੀ ਪਾਰਟੀ ਫਲੈਕਸ ਬੋਰਡ ਲਾ ਰਹੀ ਆ ਵੱਡੇ ਵੱਡੇ, ਕਹਿੰਦੀ ਅਸੀਂ ਨੌਕਰੀਆਂ ਦਿੱਤੀਆਂ। ਤੁਹਾਡੇ ਪਿੰਡ ਕਿਸੇ ਨੂੰ ਨੌਕਰੀ ਮਿਲੀ?
ਨਹੀਂ ਮਿਲੀ ਵੀਰੇ ਹਜੇ।
ਸਰਕਾਰ ਨੇ ਤਾਂ ਵੱਡੇ ਵੱਡੇ ਬੋਰਡ ਲਾਤੇ।
ਨਹੀਂ, ਹਜੇ ਤੀਕਰ ਤਾਂ ਕਿਸੇ ਨੂੰ ਨਹੀਂ ਮਿਲੀ ਵੀਰੇ। ਬੱਚਿਆਂ ਨੂੰ ਅਸੀਂ ਦਿਹਾੜੀ ਕਰਕੇ ਬੱਚੇ ਪੜ੍ਹਾ ਰਹੇ ਹਾਂ, ਹਜੇ ਤੀਕਰ ਕਿਸੇ ਬੱਚੇ ਨੂੰ ਨੌਕਰੀ ਨਹੀਂ ਮਿਲੀ।
ਹੂੰ ਉਹ ਤਾਂ ਕਹਿੰਦੇ ਗਰੀਬਾਂ ਦੇ ਜਵਾਕ ਲੱਗ ਰਹੇ, ਤੁਸੀਂ ਗਰੀਬ ਨਹੀਂ ਕਿਤੇ ਅਮੀਰ ਨਾ ਹੋ?
ਨਾ ਵੀਰੇ, ਗਰੀਬ ਐ ਅਸੀਂ।
ਕੋਠੀਆਂ ਤਾਂ ਨਹੀਂ ਪਾ ਰੱਖੀਆਂ?
ਨਹੀਂ, ਕੋਠੀਆਂ ਜੇ ਨਰੇਗਾ ਤੇ ਕਿਉਂ ਆਈਏ ਵੀਰੇ, ਜੇ ਦਿਹਾ- ਮਰੀ ਅਮੀਰ ਹੋਈਏ ਤਾਂ ਨਰੇਗਾ ਤੇ ਨਾ ਆ ਸਕਦੇ ਦਿਹਾੜੀ।
ਹਾਂ, ਭੈਣੇ, ਇੱਕ ਗੱਲ ਹੋਰ ਹੈ ਕਿ ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਉਣਾ ਸੀ ਉਦੋਂ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਹਾਂ। ਉਸ ਤੋਂ ਬਾਅਦ ਜਦੋਂ ਜਿੱਤ ਜਾਂਦੀ ਹੈ, ਉਸ ਤੋਂ ਬਾਅਦ ਤੁਹਾਡੇ ਘਰਾਂ ਦੇ ਵਿੱਚ ਆਏ ਆਮ ਆਦਮੀ?
ਨਹੀਂ ਆਏ ਵੀਰੇ, ਨਹੀਂ ਆਏ, ਕੋਈ ਨਹੀਂ ਆਇਆ। ਵੋਟਾਂ ਲੈਣ ਆਏ ਸੀ, ਵੋਟਾਂ ਪਾ ਲ- ਲੈ ਲਈਆਂ, ਮੁੜ ਕੇ ਨਹੀਂ ਕੋਈ ਨਹੀਂ ਆਇਆ ਸਾਡੇ ਕੋਲੇ ਹਜੇ ਤੱਕ।
ਜੀ। ਅੱਛਾ, ਤੇ ਹਜ਼ਾਰ ਰੁਪਏ ਦੀ ਗੱਲ ਕੀਤੀ ਸੀ, ਭੈਣਾਂ ਨੂੰ ਮਿਲ ਗਿਆ?
ਨਹੀਂ ਮਿਲਿਆ ਵੀਰੇ।
ਭੈਣੇ, ਆਟੇ ਦੀ ਗੱਲ ਹੁੰਦੀ ਆ, ਆਟਾ ਕਹਿੰਦੇ ਪੀਸਿਆ ਪਸਾਇਆ ਮਿਲ ਜਾਂਦਾ। ਭੈਣਾਂ ਹੁਣ ਮਜ਼ਦੂਰੀ ਕਰਦੀਆਂ ਨੇ, ਤੁਸੀਂ ਨਰੇਗਾ ਦਾ ਕੰਮ ਕਰਦੀ ਹੋ, ਕਹਿੰਦੇ ਪੀਣਾ ਬਣਾਉਣ ਦੀ ਲੋੜ ਨਹੀਂ, ਪੀਸਿਆ ਪਸਾਇਆ ਆਟਾ ਮਿਲ ਗਿਆ ਤੁਹਾਨੂੰ?
ਕਿਸੇ ਕਿਸੇ ਘਰ ਨੂੰ ਮਿਲਿਆ, ਨਹੀਂ ਮਿਲਿਆ, ਕਣਕ ਹੀ ਮਿਲੀ ਹੈ, ਉਹ ਵੀ ਰੋੜਾਂ ਵਾਲੀ।
ਕਿਸੇ ਕਿਸੇ ਘਰ ਨੂੰ ਕਿਹਨੂੰ ਮਿਲ ਗਿਆ ਫਿਰ? ਮਤਲਬ ਕਿ ਖਾਸ ਖਾਸ ਨੂੰ ਮਿਲ ਗਿਆ?
ਪਤਾ ਨਹੀਂ ਹੈ, ਖਾਸ ਖਾਸ ਨੂੰ ਕਿਸੇ ਕਿਸੇ ਘਰ ਨੇ, ਹਾਂ।
ਅੱਛਾ ਜੀ, ਖਾਸ ਖਾਸ ਨੂੰ ਦੇ ਦਿੱਤਾ।
ਹੂੰ, ਤੇ ਕਣਕ ਹੀ ਮਿਲੀ ਹੈ, ਬਾਕੀਆਂ ਨੂੰ ਤਾਂ ਨਹੀਂ, ਪੂਰੀ ਵੀ ਨਹੀਂ ਦਿੱਤੀ, ਜਿਨ੍ਹਾਂ ਨੂੰ ਪੰਦਰਾਂ ਪੰਦਰਾਂ ਕਿੱਲੋ ਆਈ ਹੈ।
ਕਣਕ ਪੂਰੀ ਦੇ ਦਿੱਤੀ? ਕਣਕ ਟਾਈਮ ਤੇ ਮਿਲ ਜਾਂਦੀ ਹੈ ਕਣਕ?
ਟਾਈਮ ਤੇ ਕਿੱਥੇ ਮਿਲਦੀ ਹੈ ਵੀਰੇ, ਟਾਈਮ ਤੇ ਮਿਲਦੀ ਹੋਵੇ ਫਿਰ ਕਾਹਦੀ ਗੱਲ ਆ।
ਭੈਣੇ, ਰਾਸ਼ਨ ਕਾਰਡ ਪਹਿਲਾਂ ਤੋਂ ਚੱਲੇ ਆ ਰਹੇ ਆ ਕਾਫੀ ਲੰਬੇ ਸਮੇਂ ਤੋਂ, ਤੇ ਪਹਿਲਾਂ ਟਾਈਮ ਤੇ ਮਿਲ ਜਾਂਦੀ ਸੀ ਪਿਛਲੀਆਂ ਸਰਕਾਰਾਂ ਵੇਲੇ ਕਣਕ?
ਪਹਿਲਾਂ ਕੋਲ ਤਾਂ ਮਿਲ ਜਾਂਦੀ ਸੀਗੀ ਵੀਰੇ ਟਾਈਮ ਤੇ।
ਤੇ ਫਿਰ ਇਹਨਾਂ ਨੂੰ ਤਾਂ ਆਮ ਕਹਿ ਕੇ, ਚਾਹੇ ਤੁਸੀਂ ਗੱਲ ਹਜ਼ਾਰ ਰੁਪਏ ਦੀ ਕਰੀਏ ਆਪਾਂ, ਤੁਸੀਂ ਹਜ਼ਾਰ ਰੁਪਏ ਦੇ ਕਰਕੇ ਬੀਬੀਆਂ ਨੇ ਬਹੁਤ ਜ਼ਿਆਦਾ ਕਿ ਵੋਟਾਂ ਵਾਲੀਆਂ ਮਸ਼ੀਨਾਂ ਹੀ ਤੋੜਤੀਆਂ ਸੀ, ਨੱਪ ਤੇ ਬਟਨ ਮਸ਼ੀਨਾਂ ਤੋੜਤੀਆਂ, ਵੱਧ ਚੜ੍ਹ ਕੇ ਵੋਟਾਂ ਪਾਈਆਂ ਸੀ। ਐਕਟਿਵ ਪਾਉਂਗੀਆਂ ਵੋਟਾਂ ਫਿਰ?
ਨਹੀਂ ਪਾਉਂਦੇ ਵੀਰੇ, ਅਸੀਂ ਤਾਂ ਸਾਹਮਣੇ ਚੁੱਲ੍ਹੇ 'ਚ ਪਾਵਾਂਗੇ।
ਅੱਛਾ ਜੀ। ਤੇ ਭੈਣੇ, ਇੱਕ ਉਹਨਾਂ ਨੇ ਇਹ ਹੁਣ ਕਹਿ ਦੇਣਾ ਕਿ ਪਿਛਲਾ ਹਜ਼ਾਰ ਰੁਪਈਆ ਜਿਹੜਾ ਉਧਾਰਾ ਕਰ ਲਓ, ਹੁਣ ਦੋ ਹਜ਼ਾਰ ਦੇ ਦਾਂਗੇ, ਫਿਰ ਪਾਉਂਗੇ?
ਨਾ ਵੀਰੇ, ਨਹੀਂ ਪਾਉਂਦੇ ਵੀਰੇ, ਜਮਾ ਨਹੀਂ ਪਾਉਂਦੇ।
ਅੱਛਾ, ਫਿਰ ਨਹੀਂ ਪਾਉਂਦੇ? ਫਿਰ ਵੀ ਨੂੰ ਕਿਹਨਾਂ ਨੂੰ ਕਹੋਗੇ ਕਿ ਕਿਹਦੀ
ਨਹੀਂ ਪਾਉਂਦੇ ਵੀਰੇ। ਜਿਹੜੇ ਵੀਰੇ ਬੱਚਿਆਂ ਨੂੰ ਲਾ ਸਕਣਗੇ, ਅਸੀਂ ਤਾਂ ਉਸ ਨੂੰ ਵੋਟ।
ਕਹਿ ਤਾਂ ਭੈਣੇ ਸਾਰੇ ਹੀ ਦੇਣਗੇ, ਅਸੀਂ ਇਹ ਵੀ ਕਹਿ ਦੇਣਗੇ ਹੁਣ ਤਾਂ ਪਹਿਲਾਂ ਵਾਲੀ ਇੱਕ ਨੌਕਰੀ ਹੈ ਜਿਹੜੀ ਉਹ ਉਧਾਰੀ ਕਰ ਲਓ, ਕਹਿੰਦੇ ਦੋ ਦੇ ਦਾਂਗੇ ਹੁਣ ਨੌਕਰੀਆਂ।
ਕੋਈ ਨਹੀਂ ਦਿੰਦਾ ਵੀਰੇ, ਧਾਰੀ ਨੌਕਰੀ ਕਰੇ ਵੇ।
ਤੇ ਪਹਿਲਾਂ ਵਾਅਦਾ ਕੀਤਾ ਸੀ ਹਜ਼ਾਰ ਰੁਪਏ ਦਾ, ਫਿਰ ਤੁਸੀਂ ਵੋਟਾਂ ਬਹੁਤ ਪਾਈਆਂ ਸੀਗੀਆਂ ਬਾਨਵੇਂ ਨੂੰ।
ਵੋਟਾਂ ਪਾਤੀਆਂ ਵੀ ਚੱਲ ਲਾਲਚ ਕਰਕੇ ਵੋਟ ਪਾਤੀ ਆ, ਹੁਣ ਜਦੋਂ ਲਾਲਚ ਹੀ ਨਹੀਂ ਹੈ, ਆਈ ਹੋਈ ਨਹੀਂ ਗੀ ਉਹ ਫਿਰ।
ਅੱਛਾ ਜੀ।
ਹੁਣ ਵੋਟ ਨਹੀਂ ਪਾਉਂਦੇ ਅਸੀਂ।
ਹੁਣ ਵੋਟਾਂ ਲੈਣ ਲਈ ਆਉਣਗੇ ਤੇ ਪੁੱਛੋਗੇ ਤੁਸੀਂ ਫਿਰ?
ਅਸੀਂ ਕਹਿੰਦੇ ਨਹੀਂ ਵੀ ਅਸੀਂ ਅਸ- ਅਸੀਂ ਤਾਂ ਸਾਹਮਣੇ ਕਵਾਂਗੇ ਵੀ ਅਸੀਂ ਤਾਂ ਚੁੱਲ੍ਹੇ 'ਚ ਪਾਵਾਂਗੇ ਵੋਟ ਬਸ।
ਅੱਛਾ ਜੀ।
ਹਾਂ,
ਸਰਕਾਰ ਤਾਂ ਭੈਣੇ ਫਿਰ ਵੀ ਬਣ ਜਾਣੀ ਹੈ ਜੇ ਤੁਸੀਂ ਚੁੱਲ੍ਹੇ ਚ ਲਾਤੀ ਵੋਟ।
ਬਣ ਜਾਵੇ ਤਾਂ ਬਣ ਜਾਵੇ ਬਾਈ, ਫਿਰ ਅਸੀਂ
ਤੇ ਫਿਰ ਆਹੀ ਕਈ ਕੁਹਾੜਾ ਰਹਿਣਾ, ਵੋਟਾਂ ਨਾਲ ਹੀ ਸਰਕਾਰਾਂ ਬਣਦੀਆਂ ਨੇ, ਸਰਕਾਰ ਬਣਾਉਣ ਦੇ ਲਈ ਵੋਟਾਂ।
ਵੋਟ ਪਾ ਦਾਂਗੇ ਬਸ।
ਅੱਛਾ, ਠੀਕ ਹੈ।
ਹਾਂ।
ਤੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਵਿੱਚ ਖੜੇ ਹਾਂ ਅਸੀਂ, ਜਿੱਥੋਂ ਹਰਸਿਮਰਤ ਕੌਰ ਬਾਦਲ ਵੱਲੋਂ ਚੋਣ ਲੜੀ ਜਾਣੀ ਹੈ। ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਆ ਜਿਹੜਾ ਐਲਾਨ ਦਿੱਤਾ ਗਿਆ ਗੁਰਮੀਤ ਖੁੱਡੀਆਂ ਨੂੰ, ਜੋ ਕਿ ਕੈਬਨਿਟ ਮੰਤਰੀ ਨੇ ਲੱਖੇ ਸਿਧਾਣੇ ਦਾ ਐਲਾਨ ਕੀਤਾ ਹੋਇਆ। ਪੁੱਛਦੇ ਹਾਂ ਕਿਹੜੇ ਬਾਜ਼ੀ ਮਾਰਨਗੇ, ਕਿੰਨਾਂ ਦਾ ਵੱਲ ਆ ਜਿਹੜੇ ਲੋਕ ਆ ਉਹ ਰੁੱਖ ਕਰਨਗੇ। ਗੱਲਬਾਤ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕ ਕਿੰਨਾ ਕੁ ਖੁਸ਼ ਨੇ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਸਤਿ ਸ੍ਰੀ ਅਕਾਲ ਜੀ।
ਠੀਕ ਹੋ ਜੀ?
ਵਧੀਆ ਵਧੀਆ। ਤੁਸੀਂ
ਸੱਥ ਵਿੱਚ ਬੈਠਦੇ ਹੋ, ਕਿਹਾ ਸੀ ਸਰਕਾਰ ਸੱਥਾਂ ਚੋਂ ਚੱਲੂਗੀ, ਕੀ ਆਮ ਆਦਮੀ ਪਾਰਟੀ ਆਪਣੇ ਵਾਅਦਿਆਂ ਤੇ ਖਰਾ ਉਤਰ ਰਹੀ ਹੈ?
ਸਾਡੇ ਨਾਲੋਂ ਤਾਂ ਵੱਧ ਤੁਹਾਨੂੰ ਹੀ ਪਤਾ ਹੈ।
ਹੂੰ ਪਰ ਸੱਥਾਂ 'ਚ ਤੁਸੀਂ ਬੈਠਦੇ ਹੋ ਸਰ
ਸੱਥਾਂ 'ਚ ਤਾਂ ਹੁਣ ਦੇ ਤੁਹਾਨੂੰ ਨਜ਼ਰ ਆਉਂਦਾ ਹੀ ਹੋਊਗਾ ਵੀ ਸੱਥਾਂ 'ਚ ਚੱਲਦੀ ਹੈ ਸਰਕਾਰ ਕਿ ਮਹਿਲਾਂ 'ਚ ਚੱਲਦੀ ਹੈ।
ਜੀ। ਜੀ, ਇਸੇ ਕਰਕੇ ਮੀਡੀਆ ਤੁਹਾਡੇ ਕੋਲੇ ਪਿੰਡਾਂ ਦੇ ਵਿੱਚ ਚੱਲ ਕੇ ਆਇਆ ਤੇ ਆਉਣਾ ਲੀਡਰਾਂ ਨੇ ਵੀ ਆ, ਜੋ ਮੌਜੂਦਾ ਸਰਕਾਰ ਆ ਉਹ ਵੀ ਆਵੇਗੀ, ਵਿਰੋਧੀ ਧਿਰ ਵੀ ਆਵੇਗੀ ਤੇ ਜਿਨ੍ਹਾਂ ਨੇ ਸੱਤਾ ਦੇ ਵਿੱਚ ਆਉਣਾ ਉਹ ਵੀ ਆਉਣਗੇ ਤੇ ਦੱਸਣਾ ਲੋਕਾਂ ਨੇ ਹੋਵੇਗਾ।
ਤੁਸੀਂ ਦੇਖੋ ਵੀ ਵੀ ਆਈ ਪੀ ਕਲਚਰ ਖਤਮ ਹੋ ਗਿਆ।
ਹੂੰ
ਜਿਹੜੇ ਕਹਿੰਦੇ ਸੀ ਮੰਨ ਲਓ ਅਸੀਂ ਵੀ ਆਈ ਪੀ ਕਲਚਰ ਖਤਮ ਕਰ ਦਿਆਂਗੇ, ਡੇਢ ਡੇਢ ਸੌ ਗੱਡੀ ਲੈ ਕੇ ਮੰਨ ਲਓ ਇੱਕ ਮੰਤਰੀ ਫਿਰ ਰਿਹਾ।
ਹੂੰ ਹੂੰ
ਅਤੇ ਹੁਣ ਤੁਸੀਂ ਆਪ ਹੀ ਮੀਡੀਆ ਵਾਲੇ ਦੇਖ ਲਓ ਵੀ ਤੁਹਾਨੂੰ ਲੱਗਦਾ ਕਿ ਵੀ ਆਈ ਪੀ ਕਲਚਰ ਖਤਮ ਹੋ ਗਿਆ, ਨਸ਼ਾ ਖਤਮ ਹੋ ਗਿਆ।
ਲੋਕਾਂ ਨੇ ਵੋਟਾਂ ਇਸੇ ਕਰਕੇ ਹੀ ਪਾਈਆਂ ਸੀ ਕਿ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਧੀਆਂ ਪੁੱਤਾਂ ਤੇ ਵੀਆਈਪੀ ਕਲਚਰ ਖਤਮ ਕਰਾਂਗੇ। ਕਿਵੇਂ ਲੱਗਦਾ?
ਬਹੁਤ ਜ਼ਿਆਦਾ ਵਿਸ਼ਵਾਸ ਪੰਜਾਬ ਦੀ ਜਨਤਾ ਨੇ ਬਹੁਤ ਜ਼ਿਆਦਾ ਝਾੜੂ ਪਾਰਟੀ ਉੱਤੇ ਵਿਸ਼ਵਾਸ ਜਤਾਇਆ ਸੀ। ਬਾਨਵੇਂ ਐਮ ਐਲ ਏ ਜਿਤਾਏ ਆ। ਅੱਜ ਤੱਕ ਮੰਨ ਲਓ ਇਤਿਹਾਸ 'ਚ ਮੇਰਾ ਖਿਆਲ ਪਹਿਲੀ ਵਾਰੀ ਹੋਇਆ ਹੋਊਗਾ ਬਾਨਵੇਂ ਐਮ ਐਲ ਏ ਜਿਤਾਉਣੇ, ਉਹ ਵੀ ਫੁੱਲ ਬਹੁਮਤ, ਵੋਟਾਂ ਵੀ ਮੰਨ ਲਓ ਹਰ ਇੱਕ ਹਲਕੇ ਦੇ ਵਿੱਚੋਂ ਪੱਚੀ ਪੱਚੀ ਪੰਜਾਹ ਪੰਜਾਹ ਹਜ਼ਾਰ ਵੋਟ ਦੇ ਨਾਲ ਜਿੱਤੇ ਸੀ।
ਹੂੰ
ਪਰ ਮੇਰਾ ਖਿਆਲ ਹੈ ਵੀ ਨਹੀਂ ਖਰੇ ਨਹੀਂ ਉਤਰੇ ਲੋਕਾਂ ਦੀਆਂ ਉਮੀਦਾਂ 'ਤੇ।
ਬਾਨਵੇਂ ਐਮਐਲਏ ਜਿਤਾਉਣ ਦੀ ਗੱਲ ਕੀਤੀ ਹੈ, ਉਸੇ ਨੂੰ ਲੈ ਕੇ ਹੀ ਆਮ ਆਦਮੀ ਪਾਰਟੀ ਦੇ ਸੀਐਮ ਭਗਵੰਤ ਮਾਨ ਵੱਲੋਂ ਦਾਅਵਾ ਕੀਤਾ ਜਾ ਰਿਹਾ, ਕਹਿੰਦੇ ਤੇਰਾਂ ਨਹੀਂ ਚੌਦਾਂ ਸੀਟਾਂ ਜਿੱਤ ਜਾਂਗੇ। ਕਿਵੇਂ ਲੱਗਦਾ ਪਿੰਡਾਂ ਦੇ ਲੋਕਾਂ ਦਾ ਰੁਖ?
ਨਹੀਂ, ਸੀਟਾਂ ਤਾਂ ਤੇਰਾਂ ਹੀ ਨੇ, ਚੌਦਾਂ ਤੋਂ ਕਿਵੇਂ ਜਿੱਤ ਜਾਣਗੇ? ਪਰ ਉਹਨਾਂ ਨੂੰ ਕੋਈ ਅਗਾਂਹ ਉਮੀਦਵਾਰ ਨਹੀਂ ਕੋਈ ਮਿਲਿਆ। ਦੇਖੋ ਮੰਤਰੀ ਜਿਹੜੇ ਪਿਛਲੇ ਮੰਤਰੀ ਖੜ੍ਹੇ ਕਰਨੇ ਪੈ ਗਏ। ਜੇ ਆਮ ਆਦਮੀ ਪਾਰਟੀ ਨੇ ਕੰਮ ਚੰਗੇ ਕੀਤੇ ਹੁੰਦੇ, ਵਿਕਾਸ ਕੀਤਾ ਹੁੰਦਾ, ਤਾਂ ਉਹਨਾਂ ਨੂੰ ਮੰਨ ਲਓ ਜਿਹੜੇ ਐਮ ਐਲ ਏ ਜਿੱਤੇ ਹੋਏ ਆ ਉਹ ਵੀ ਐਮ ਪੀ ਦੀਆਂ ਸੀਟਾਂ ਵਾਸਤੇ ਕਿਉਂ ਖੜ੍ਹੇ ਕਰਨੇ ਪੈ ਗਏ? ਤਾਂ ਤੁਹਾਡੇ ਸਾਹਮਣੇ ਹੈ। ਉਹਨਾਂ ਨੂੰ ਮੰਨ ਲਓ ਕੋਈ ਵੀ ਉਮੀਦਵਾਰ ਨਹੀਂ ਚੰਗਾ ਲੱਭਿਆ। ਤਾਂ ਮੰਨ ਲਓ ਮੀਤ ਹੇਅਰ ਵਰਗੇ ਦੁਬਾਰੇ ਜਿਹੜੇ ਮੰਤਰੀ ਹੈ ਉਹਨਾਂ ਨੂੰ ਫੇਰ ਟਿਕਟਾਂ ਦੇ ਦਿੱਤੀਆਂ। ਤਾਂ ਸਾਡੇ ਤਾਂ ਹਲਕੇ ਦੇ ਵਿੱਚ ਕਣਕ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਗੜੇਮਾਰੀ ਹੋਈ ਹੈ, ਅਤੇ ਖੁੱਡੀਆਂ ਸਾਡੇ ਮੰਤਰੀ ਹੈ ਖੇਤੀਬਾੜੀ, ਉਹਨਾਂ ਦਾ ਕੋਈ ਬਿਆਨ ਵੀ ਨਹੀਂ ਆਇਆ।
ਵੀ ਜਿਹੜੀ ਸਰਕਾਰ ਕਹਿੰਦੀ ਸੀ ਜਦੋਂ ਮੰਨ ਲਓ ਗੜੇਮਾਰੀ ਹੋ ਜੂਗੀ, ਬੱਕਰੀ ਮਰਨ ਦਾ ਵੀ ਮੁਆਵਜ਼ਾ ਦੇਵਾਂਗੇ ਅਸੀਂ, ਤਾਂ ਸਾਡੇ ਕਿਸਾਨਾਂ ਦਾ ਵਿਚਾਰਿਆਂ ਦੀ ਫਸਲ ਮਰ ਗਈ ਹੈ, ਉਸ ਫਸਲ ਦਾ ਮੁਆਵਜ਼ਾ ਹੀ ਦੇ ਦੇਣ। ਆਪ ਸਾਡੇ ਨਾਲ ਆ ਪਿੰਡ ਹਰਰਾਏਪੁਰ, ਉੱਥੇ ਦੋ ਸੌ ਏਕੜ ਕਣਕ ਬਿਲਕੁਲ ਤਬਾਹ ਹੋ ਚੁੱਕੀ ਹੈ। ਤਾਂ ਆਨੰਦਗੜ੍ਹ ਪਿੰਡ ਆ, ਉੱਥੇ ਤੁਸੀਂ ਦੇਖਿਆ ਹੋਣਾ, ਹਰ ਤੁਸੀਂ ਗਏ ਵੀ ਹੋਵੋਗੇ, ਉੱਥੋਂ ਦੇ ਦੋ ਤਿੰਨ ਪਿੰਡ ਗੜੇਮਾਰੀ ਨਾਲ ਪ੍ਰਭਾਵਿਤ ਹੈ। ਉਹ ਕਿਸਾਨ ਹਰ ਰੋਜ਼ ਵਿਚਾਰੇ ਵੀਡੀਓ ਪਾਉਂਦੇ ਹੈ, ਉਹਨਾਂ ਨੂੰ ਕੋਈ ਮੰਨ ਲਓ ਕੋਈ ਵੀ ਐਮ ਐਲ ਏ ਜਾਂ ਕੋਈ ਮੰਤਰੀ ਹਜੇ ਤੱਕ ਕਿਸੇ ਦਾ ਕੋਈ ਬਿਆਨ ਤੱਕ ਨਹੀਂ ਆਇਆ।
ਹੂੰ
ਅਤੇ ਹੁਣ ਤੁਸੀਂ ਦੇਖ ਲਓ ਵੀ ਲੋਕਾਂ ਦੀਆਂ ਉਮੀਦਾਂ 'ਤੇ ਕਿੰਨਾ ਖਰੀ ਉਤਰੀ ਹੈ ਗੌਰਮੈਂਟ।
ਤੁਹਾਡੇ ਵੱਲੋਂ ਕਿਹਾ ਗਿਆ ਕਿ ਮੰਤਰੀ ਖੜੇ ਕੀਤੇ, ਬੰਦੇ ਨਹੀਂ ਮਿਲੇ। ਉਹਨਾਂ ਮੰਤਰੀਆਂ ਨੂੰ ਹੁਣ ਪੀ ਦਾ ਚੋਣਾਂ ਲੜਾ ਰਹੇ ਆ। ਕੀ ਇੰਜ ਨਹੀਂ ਲੱਗਦਾ ਕਿ ਪੰਜਾਬ ਦੇ ਉੱਪਰ ਜਿਹੜਾ ਕਰਜ਼ੇ ਦਾ ਬੋਝ ਚੜ੍ਹੇਗਾ ਕਿ ਉਹਨਾਂ ਐਮਪੀਆਂ ਨੂੰ ਜਿਹੜੀਆਂ ਨੂੰ ਟਿਕਟਾਂ ਦਿੱਤੀਆਂ, ਜਿੱਤਣ ਤੋਂ ਬਾਅਦ ਉੱਥੇ ਫਿਰ ਐਮਐਲਏ ਦੀਆਂ ਚੋਣਾਂ ਹੋਣ?
ਇਹ ਤਾਂ ਹੈ ਹੀ, ਇਹ ਤਾਂ ਹੈ ਹੀ। ਨਾਲੇ ਉਲਝਾਇਆ ਜਾਊਗਾ। ਮੰਨ ਲਓ ਇਹ ਜ- ਜਿੱਤ ਜਾਂਦੇ ਆ ਚੋਣਾਂ, ਐਮ ਪੀ ਬਣ ਗਏ, ਤਾਂ ਸਾਰੀਆਂ ਸੀਟਾਂ ਵਿਹਲੀਆਂ ਹੋ ਗਈਆਂ, ਉੱਥੇ ਐਮ ਐਲ ਏ ਦੀ ਚੋਣ ਫਿਰ ਕਰਾਈ ਜਾਊਗੀ। ਤਾਂ ਪ ਜਿਹੜਾ ਪੰਜਾਬ ਦਾ ਪੈਸਾ ਹੈ ਉਹ ਚੋਣਾਂ ਦੇ ਰਾਹੀਂ ਬਰਬਾਦ ਕੀਤਾ ਜਾਊਗਾ, ਨਾਲ ਲੋਕਾਂ ਦਾ ਉਲਝਾ ਕੰਮ ਗਲਤ ਹੋਊਗਾ। ਤਾਂ ਕਿੱਥੇ ਮੰਨ ਲਓ ਇਹ ਆਪਦੇ ਬੰਦੇ ਖੜ੍ਹੇ ਐਮ ਪੀ ਵਾਸਤੇ ਅਲੱਗ ਹੋਰ ਬੰਦੇ ਖੜ੍ਹੇ ਕਰਦੇ, ਕਿਉਂਕਿ ਜੇ ਗੌਰਮੈਂਟ ਨੇ ਕੰਮ ਕੀਤੇ ਹੁੰਦੇ, ਬੰਦੇ ਵਧੀਆ ਚੁਣਦੇ, ਤਾਂ ਲੋਕ ਆਪ ਹੀ ਉਹਨਾਂ ਨੂੰ ਵੋਟਾਂ ਪਾਉਂਦੇ ਵੀ ਇਹ ਜਿਹਨੂੰ ਮਰਜ਼ੀ ਖੜ੍ਹਾ ਕਰਦੇ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਡੋਲ ਰਹੀ ਹੈ ਵੀ ਸ਼ਾਇਦ ਉਹਨਾਂ ਨੂੰ ਕੋਈ ਚਿਹਰਾ ਲੱਭਿਆ ਨਹੀਂ ਐਮ ਪੀ ਪਾਰਟੀ ਆਪਣਾ ਐਮ ਪੀ ਖੜ੍ਹਾ ਕਰਨ ਵਾਸਤੇ, ਤਾਂ ਹੀ ਉਹਨਾਂ ਨੇ ਦੁਬਾਰੇ ਇਹਨਾਂ ਉੱਤੇ ਫਿਰ ਵਿਸ਼ਵਾਸ ਜਤਾਇਆ ਵੀ ਸ਼ਾਇਦ ਲੋਕ ਇਹਨਾਂ ਨੂੰ ਵੋਟਾਂ ਪਾ ਦੇਣਗੇ। ਪਰ ਮੇਰਾ ਖਿਆਲ ਹੈ ਵੀ ਇਹ ਸਹੀ ਨਹੀਂ ਹੋਣਾ।
ਵੀ ਜੀ ਲੱਖਾ ਸਿਧਾਣਾ ਵੀ ਬਠਿੰਡਾ ਸੀਟ ਤੋਂ ਜਿਹੜਾ ਐਲਾਨ ਕੀਤਾ ਹੋਇਆ ਖੜੇ ਨੇ, ਨੌਜਵਾਨੀ ਵੀ ਉਹਨਾਂ ਦੇ ਨਾਲ ਹੈ, ਕਿਵੇਂ ਲੱਗਦਾ ਲੱਖਾ ਸਿਧਾਣਾ ਨੂੰ ਵੋਟ ਪਾਵੇਗੀ ਬਠਿੰਡਾ ਸੀਟ?
ਨਹੀਂ, ਉਹ ਲੱਖੇ ਸਿਧਾਣੇ ਦਾ ਕੋਈ ਆਧਾਰ ਨਹੀਂ ਹੈ ਸਾਡੇ ਏਰੀਏ ਦੇ ਵਿੱਚ। ਮੇਰਾ ਖਿਆਲ ਕਿਤੇ ਵੀ ਖੜ੍ਹੇ ਹੋ ਜਾਣ, ਕਿਉਂਕਿ ਉਹਨਾਂ ਨੂੰ ਲੋਕ ਨਹੀਂ ਵੋਟ ਪਾਉਂਦੇ।
ਕਿਵੇਂ ਲੱਗਦਾ ਕਿਉਂ ਆਜ਼ਾਦ ਬੰਦੇ ਤੋਂ ਲੋਕ ਮੁੱਖ ਮੋੜ ਲੈਂਦੇ ਆ, ਕਿਉਂ ਆਜ਼ਾਦ ਬੰਦੇ ਨੂੰ ਜਿਤਾਉਣਾ ਨਹੀਂ ਚਾਹੁੰਦੇ ਲੋਕ? ਕੀ ਕਾਰਨ ਸਮਝਦੇ ਹੋ ਕਿਉਂ ਆਜ਼ਾਦ ਬੰਦੇ ਨੂੰ ਲੋਕ ਵੋਟ ਪਾਉਣਾ ਚਾਹੁੰਦੇ ਆ, ਪਾਉਣਾ ਨਹੀਂ ਚਾਹੁੰਦੇ?
ਆਜ਼ਾਦ ਬੰਦਾ ਜੇ ਕੋਈ ਵਧੀਆ ਬੰਦਾ ਹੋਊਗਾ ਤਾਂ ਲੋਕਾਂ ਦੇ ਹਿੱਤਾਂ ਦੇ ਉੱਤੇ ਖਰਾ ਉਤਰੂਗਾ, ਤਾਂ ਉਹਨੂੰ ਵੋਟ ਪਾਉਂਦੇ ਆ। ਮੰਨ ਲਓ ਇਹ ਲੋਕਾਂ ਨੂੰ ਵੋਟ ਨਹੀਂ ਕੋਈ ਪਾਉਂਦਾ।
ਠੀਕ ਜੀ।
ਹਾਂ ਹਾਂ।
ਤਾਂ ਹਰਸਿਮਰਤ ਕੌਰ ਬਾਦਲ ਦੀ ਗੱਲ ਕਰੀਏ ਆਪਾਂ, ਕਿਵੇਂ ਲੱਗਦਾ ਤੁਹਾਨੂੰ ਸੀਟ ਕੱਢਣਗੇ? ਵੋਟ ਪਾਉਣ ਦੀ ਅਸੀਂ ਪੁੱਛਾਂਗੇ ਨਹੀਂ, ਤੁਹਾਡਾ ਆਪਣਾ ਅਧਿਕਾਰ ਆ। ਸੀਟ ਦੱਸੋ ਕਿ ਲੱਗਦਾ ਹਵਾ ਲੱਗਦੀ ਹੈ ਵੇਵ ਆਵੇਗੀ?
ਦੇਖੋ, ਹਰ ਇੱਕ ਪਾਰਟੀ ਆਪੋ ਆਪਣੀ ਦਾਅਵੇਦਾਰੀ ਕਰਦੀ ਹੈ, ਦਾਅਵੇਦਾਰੀ ਕਰਦੀ ਹੈ। ਕੋਈ ਵੀ ਪਾਰਟੀ ਹੈ, ਮੰਨ ਲਓ ਜਿੰਨੀਆਂ ਵੀ ਪਾਰਟੀਆਂ ਆਪਦੇ ਕੈਂਡੀਡੇਟ ਖੜ੍ਹੇ ਕਰਨਗੇ, ਉਹ ਹਰ ਇੱਕ ਪਾਰਟੀ ਜਿਤਾ ਕੇ ਪੈਂਦੀ ਹੈ, ਜਿੱਤ ਕੇ ਪੈਂਦੀ ਹੈ, ਠੀਕ ਹੈ ਨਾ। ਇਹ ਚੀਜ਼ ਹੈ ਵੀ ਹਰ ਇੱਕ ਨੂੰ ਅਧਿਕਾਰ ਹੈ, ਚਲੋ ਵੀ ਉਹ ਉਮੀਦਵਾਰ ਖੜ੍ਹਾ ਕੀਤਾ।
ਜੀ ਜੀ
ਹਰ ਕੋਈ ਚਾਹੁੰਦਾ ਵੀ ਮੇਰਾ ਉਮੀਦਵਾਰ, ਮਤਲਬ ਆਮ ਆਦਮੀ ਪਾਰਟੀ ਚਾਹੁੰਦੀ ਹੈ ਸਾਡਾ ਐਮ ਪੀ ਜਿੱਤੇ, ਕਾਂਗਰਸ ਵਾਲੇ ਚਾਹੁੰਦੇ ਸਾਡਾ ਜਿੱਤੇ, ਬੀ ਜੇ ਪੀ ਵਾਲੇ ਚਾਹੁੰਦੇ ਸਾਡਾ ਜਿੱਤੇ, ਅਕਾਲੀ ਦਲ ਵਾਲੇ ਚਾਹੁੰਦੇ ਸਾਡਾ ਜਿੱਤੇ। ਹਰ ਇੱਕ ਪਾਰਟੀ ਆਪਦਾ ਜ਼ੋਰ ਲਾ ਰਹੀ ਹੈ।
ਜੀ। ਜੇਕਰ ਅਕਾਲੀ ਤੇ ਭਾਜਪਾ ਦਾ ਗੱਠਜੋੜ ਹੁੰਦਾ ਤਾਂ ਕਿਵੇਂ ਲੱਗਦਾ ਪੰਜਾਬ ਦੇ ਵਿੱਚ ਕਿਵੇਂ ਵੇਵ ਹੋਵੇਗੀ?
ਹੁਣ ਦੇਖੋ, ਠੀਕ ਹੈ, ਮੇਰਾ ਖਿਆਲ ਗੱਠਜੋੜ ਤਾਂ ਹੋਣਾ ਹੀ ਨਹੀਂ, ਕਿਉਂਕਿ ਬੀ ਜੇ ਪੀ ਦੀ ਆਪਣੀ ਲਾਈਨ ਹੈ, ਅਕਾਲੀ ਦਲ ਦੀ ਆਪਣੀ ਹੈ। ਕਿਸਾਨਾਂ ਪ੍ਰਤੀ ਜੋ ਮੰਨ ਲਓ ਬੀ ਜੇ ਪੀ ਦਾ ਰਵੱਈਆ ਉਹ ਠੀਕ ਨਹੀਂ, ਤਾਂ ਇਹੀ ਹੈ ਵੀ ਅਕਾਲੀ ਦਲ ਨਾ ਗੱਠਜੋੜ ਕਰੇ ਤਾਂ ਵਧੀਆ।
ਤਾਂ ਪਰ ਕੁਝ ਕਿਸਾਨ ਅਜਿਹਾ ਸੋਚ ਰਹੇ ਨੇ ਕਿ ਜੇਕਰ ਗੱਠਜੋੜ ਕਰ ਲੈਣ ਤਾਂ ਸ਼ਹਿਰੀ ਵੋਟ ਹੈ ਜਿਹੜੀ ਭਾਜਪਾ ਦੀ ਹੈ, ਉਹ ਅਕਾਲੀ ਦਲ ਨੂੰ ਆਵੇਗੀ, ਤਾਂ ਜਿਹੜੀ ਆ ਅਕਾਲੀ ਦਲ ਆ ਫਿਰ ਤੋਂ ਨੇੜੇ ਜਾ ਸਕਦੀ ਹੈ, ਸੱਤਾ ਦੇ ਵਿੱਚ ਆ ਸਕਦੀ ਹੈ।
ਨਹੀਂ, ਇਹ ਤਾਂ ਐਮ ਪੀ ਇਲੈਕਸ਼ਨ ਹੈ, ਇਹਦੇ ਵਿੱਚ ਤਾਂ ਕੋਈ ਜ਼ਿਆਦਾ ਨਹੀਂ ਉਹ ਕਰਦਾ। ਇਹ ਤਾਂ ਮੰਨ ਕੇ ਚਲੋ ਜਿਹੜੀ ਗੌਰਮੈਂਟ ਪੰਜਾਬ ਦੇ ਵਿੱਚ ਹੈ, ਸੱਤਾ ਦੇ ਵਿੱਚ ਹੈ, ਤਾਂ ਜ਼ਿਆਦਾਤਰ ਇਹੀ ਦੇਖਿਆ ਜਾਂਦਾ ਵੀ ਉਹਦਾ ਦਬਦਬਾ ਹੁੰਦਾ, ਤਾਂ ਉਹਦੀ ਐਮ ਪੀ ਮੰਨ ਲਓ ਜ਼ਿਆਦਾ ਜਿੱਤਦੇ ਹੈ, ਕਿਉਂਕਿ ਕੁਛ ਨਾ ਕੁਛ ਦਬਾਅ ਸਰਕਾਰ ਰੱਖਦੀ ਹੈ ਆਪਣਾ ਕਿਤੇ ਨਾ ਕਿਤੇ। ਤਾਂ ਉਹ ਤਾਂ ਅੱਗੇ ਜਦੋਂ ਇਲੈਕਸ਼ਨ ਹੋਣਗੇ ਉੱਥੇ ਪਤਾ ਚੱਲਣਾ ਵੀ ਕੀ ਬਣਨਾ।
ਕੁਝ ਲੋਕ ਤਾਂ ਇੱਥੋਂ ਤੱਕ ਇਹ ਵੀ ਕਹਿ ਦਿੰਦੇ ਆ ਕਿ ਵੀ ਇਸੇ ਕਰਕੇ ਹੀ ਮੰਤਰੀਆਂ ਨੂੰ ਖੜਾ ਕੀਤਾ ਗਿਆ ਕਿ ਦਬਦਬਾ ਦਾ ਕ- ਬਣਾਇਆ ਜਾਵੇਗਾ ਤੇ ਜਿਹੜੀ ਵੇਵ ਆ ਉਹ ਆਪਣੇ ਵੱਲ ਲੈ ਕੇ ਜਾਈ ਜਾਵੇਗੀ।
ਹਾਂਜੀ ਹਾਂਜੀ, ਤਾਂ ਇਹ ਤਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਸੀ ਵੀ ਜਿਹੜੇ ਮੰਤਰੀ ਖੜ੍ਹੇ ਕੀਤੇ ਗਏ ਆ, ਉਹ ਮੰਨ ਲਓ ਮੁਲਾਜ਼ਮ ਹੈ, ਉਹਨਾਂ ਉੱਤੇ ਦਬਦਬਾ ਬਣ ਜਾਂਦਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਪੰਚਾਇਤਾਂ ਹੁੰਦੀਆਂ, ਉਹਨਾਂ ਉੱਤੇ ਦਬਦਬਾ ਬਣਦਾ ਹੈ। ਹੋਰ ਕਿੰਨੇ ਵਰਗ ਨੇ ਜਿਹੜੇ ਗੌਰਮੈਂਟ ਦੇ ਅੰਡਰ ਚੱਲਦੇ ਹੈ, ਉਹ ਤਾਂ ਦਬਾ ਕੇ ਰੱਖਣਾ ਚਾਹੁੰਦੀ ਹੈ ਗੌਰਮੈਂਟ, ਇਸ ਲਈ ਉਹਨਾਂ ਨੇ ਆਪਦੇ ਮੰਤਰੀ ਖੜ੍ਹੇ ਕੀਤੇ ਹੈ। ਉਹੀ ਚਿਹਰੇ ਉਹਨਾਂ ਨੇ ਦੁਬਾਰਾ, ਨਵੇਂ ਚਿਹਰੇ ਕਿਉਂ ਲੈ ਕੇ ਆਏ? ਅੱਛਾ, ਪਿੰਡਾਂ ਦੇ ਵਿੱਚ ਆ ਨਹੀਂ ਰਿਹਾ ਹਜੇ ਤੱਕ। ਹਜੇ ਤੱਕ ਸਾਡੇ ਹਲਕੇ ਦੇ ਵਿੱਚ ਖੁੱਡੀਆਂ ਖੜ੍ਹਾ ਹੋਇਆ, ਉਹਦਾ ਕੋਈ ਵੀ ਮੂਵਮੈਂਟ ਨਹੀਂ। ਤਾਂ ਇਹਨਾਂ ਦੇ ਜਿਹੜੇ ਐਮ ਐਲ ਏ ਉਹ ਪਿੰਡਾਂ 'ਚ ਨਹੀਂ ਆਉਂਦੇ, ਕਿਉਂਕਿ ਇਹਨਾਂ ਨੇ ਆਪ ਕਿਹਾ ਸੀਗਾ ਵੀ ਸੱਥਾਂ ਦੇ ਵਿੱਚੋਂ ਸਰਕਾਰ ਚੱਲੂ, ਉਹ ਚੱਲ ਨਹੀਂ ਰਹੀ। ਇਹਨਾਂ ਨੂੰ ਲੋਕ ਕੁੱਟਣਗੇ।
ਅੱਛਾ ਜੀ।
ਇਹਨਾਂ ਨੇ ਖੁਦ ਕਿਹਾ ਸੀ ਵੀ ਡਲੇ ਮਾਰੋ, ਵੀ ਪਹਿਲਾਂ ਵਾਲੀਆਂ ਸਰਕਾਰਾਂ ਦੇ ਡਲੇ ਮਾਰੋ ਤੁਸੀਂ, ਅਤੇ ਇਹਨਾਂ ਦੇ ਡਲੇ ਖੁਦ ਦੇ ਵੱਜਣਗੇ ਹੁਣ, ਕਿਉਂਕਿ ਇਹਨਾਂ ਕੋਈ ਵੀ ਕੰਮ ਨਹੀਂ, ਵਿਕਾਸ ਨਹੀਂ।
ਤੁਸੀਂ ਕਹਿੰਦੇ ਹੋ ਸਾਡੇ ਪਿੰਡ ਦੇ ਵਿੱਚ ਨਹੀਂ ਆਏ, ਤਾਂ ਪਰ ਉਹ ਤਾਂ ਕਹਿੰਦੇ ਆਉਣ ਤੋਂ ਬਿਨਾਂ ਹੀ ਸਾਨੂੰ ਵੋਟਾਂ ਪੈ ਜਾਣਗੀਆਂ, ਕਿਉਂਕਿ ਕਹਿੰਦੇ ਨੌਕਰੀਆਂ ਵੀ ਅਸੀਂ ਚਾਲੀ ਹਜ਼ਾਰ ਨੌ ਸੌ ਨੱਬੇ ਨੌਕਰੀਆਂ ਦੇ ਦਿੱਤੀਆਂ ਲੋਕਾਂ ਨੂੰ, ਬਿਜਲੀ ਦੇ ਬਿੱਲ ਜ਼ੀਰੋ ਕਰ ਦਿੱਤੇ ਆ ਤੇ ਹੋਰ ਕਾਫੀ ਸਹੂਲਤਾਂ, ਜਿਹੜਾ ਹੈਲਥ ਸਿਸਟਮ ਆ ਉਹ ਵਧੀਆ ਕਰ ਦਿੱਤਾ। ਕਹਿੰਦੇ ਆਉਣਾ ਹੀ ਨਹੀਂ ਪੈਣਾ ਪਿੰਡਾਂ ਦੇ ਵਿੱਚ। ਤੁਸੀਂ ਸੱਦਣ ਦੀ ਗੱਲ ਕਰਦੇ ਹੋ।
ਦੇਖੋ ਤੁਸੀਂ ਹੈਲਥ ਸਿਸਟਮ ਤਾਂ ਤੁਸੀਂ ਉੱਥੇ ਜਾਂਦੇ ਹੋ, ਮੀਡੀਆ ਵਾਲੇ, ਤੁਹਾਨੂੰ ਤੁਹਾਨੂੰ ਪਤਾ ਹੀ ਹੈ। ਅਤੇ ਜਿਹੜਾ ਮੁਫਤ ਖੋਰੀ ਹੈ ਇਹ ਤਾਂ ਬਿਲਕੁਲ ਗਲਤ ਹੈ, ਚਾਹੇ ਕੋਈ ਵੀ ਗੌਰਮੈਂਟ ਹੈ, ਮੁਫਤ ਕੋਈ ਵੀ ਚੀਜ਼ ਨਹੀਂ ਹੋਣੀ ਚਾਹੀਦੀ। ਘੱਟ ਰੇਟਾਂ ਉੱਤੇ ਬਿਜਲੀ ਨੂੰ ਮੁਹੱਈਆ ਕਰਾਓ ਤੁਸੀਂ। ਜਿਹੜੀ ਯੂਨਿਟ ਦਾ ਰੇਟ ਦਸ ਰੁਪਏ ਆ, ਉਹਨੂੰ ਤਿੰਨ ਰੁਪਈਏ ਲੈ ਕੇ ਆਓ, ਸਾਢੇ ਤਿੰਨ ਰੁਪਈਏ ਲੈ ਕੇ ਆਓ, ਇੱਥੇ ਲੈ ਕੇ ਆਓ, ਪ੍ਰੋਪਰ ਦਿਓ, ਹਰ ਰੋਜ਼ ਲਾਈਟ ਆਉਣੀ ਚਾਹੀਦੀ ਹੈ। ਮੁਫਤ ਹੈ, ਮੁਫਤ ਕੋਈ ਵੀ ਚੀਜ਼ ਨਹੀਂ ਹੋਣੀ ਚਾਹੀਦੀ। ਉਹਦੇ ਉਸ ਤੋਂ ਵਧੀਆ ਤੁਸੀਂ ਸਿਹਤ ਸਹੂਲਤਾਂ ਦਿਓ, ਬੱਚਿਆਂ ਦੀ ਪੜ੍ਹਾਈ ਹੈ ਉਹ ਫਰੀ ਕਰੋ। ਉਹਦੇ ਉੱਤੇ ਸਾਡੀ ਬਹੁਤ ਵੱਡੀ ਲੁੱਟ ਹੋ ਰਹੀ ਹੈ। ਵਿਕਾਸ ਤਾਂ ਹੁਣ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਹੀ ਜਾਣਾ, ਜਦੋਂ ਚੋਣ ਪ੍ਰਚਾਰ ਹੋਣਾ ਤਾਂ ਕੀ ਹਾਲਾਤ ਬਣਨੇ ਆ ਪਿੰਡਾਂ ਦੇ ਵਿੱਚ, ਉਹ ਤੁਹਾਡੇ ਸਾਹਮਣੇ ਆ ਜਾਣਾ।
ਠੀਕ ਹੈ ਬਾਈ, ਧੰਨਵਾਦ।
Thank you.